ਮੈਂ ਤਾਂ ਉੱਧਰ ਜਾਂਦੀ ਦੇਖੀ ਸੀ।
ਭੈਣ ਦੇ ਚਾਰ ਦੀ ਤੂੰ ਕਿੱਧਰੋਂ ਆ ਗਈ? ਉਹਦਾ ਮੇਰਾ ਪਹਿਲੇ ਹੀ ਜਲੂਸ ਕੱਢ ਰੱਖਿਆ, ਸ਼ੱਕ ਹੋ ਰਹੀ ਆ ਉਹਨੂੰ, ਪਤਾ ਲੱਗ ਪਤਾ ਨਹੀਂ ਕਿਹਨੇ ਕਹਿਤਾ ਕੁਛ।
ਕਿਉਂ, ਕੀ ਹੋ? ਤੂੰ ਚੁੱਪ ਕਰ, ਇੰਨਾ ਕਾ ਉੱਚੀ ਬੋਲਦਾ? ਤੂੰ ਉਹਨੂੰ ਪਤਾ ਲਵਾਏਂਗਾ ਵੀ ਆ ਗਿਆ।
ਪਤਾ ਲਵਾਵੇਂਗਾ ਤੂੰ, ਹੋਰ ਜੱਬ ਕਰਾਵੇਂਗੀ, ਮੈਨੂੰ ਘਰੋਂ ਕਢਾਵੇਂਗੀ।
ਤੂੰ ਮੇਰੀ ਗੱਲ ਸੁਣ, ਮੇਰਾ ਨਹੀਂ ਹੁਣ ਜੀ ਲੱਗਦਾ ਤੇਰੇ ਬਿਨਾਂ।
ਜੀ ਲੱਗਦਾ ਫਿਰ ਹੁਣ ਗੁੱਤ ਫੜ ਕੇ ਖਿੱਚ ਕੇ ਲਿਆਊ, ਉਹ ਦੇਖ ਲਾ ਹੀ ਦੀ ਆ।
ਤੂੰ ਹੁਣ ਪ੍ਰੀਤੋ ਕੰਨੀ ਹੋਏਗਾ ਕਿ ਮੇਰੇ ਕੰਨੀ ਹੋਏਗਾ, ਇਹ ਦੱਸ ਪਹਿਲਾਂ।
ਮੈਂ ਤਾਂ ਦੋਨਾਂ ਕੰਨੀ ਆ।
ਚੱਲ ਠੀਕ ਹੈ, ਇਹ ਤੇਰਾ ਪਿਆਰ ਹੈ। ਤੇ ਜੇ ਮੇਰੇ ਬੰਦੇ ਨੂੰ ਪਤਾ ਲੱਗ ਨਾ, ਉਹ ਮੈਨੂੰ ਵੀ ਘਰੋਂ ਕੱਢੂਗਾ।
ਤੇ ਜੇ ਫਿਰ ਹੁਣ ਆਪ ਗੁੱਤੋਂ ਗੁੱਤੀ ਹੋਊਗੀਆਂ, ਫੇਰ ਕੀ ਕਰੂੰਗੀਆਂ?
ਜਦੋਂ ਤੇਰੇ ਨਾ ਉਹ ਨਿਭਾਉਣ ਦੀ ਆ ਔਕਾਤ ਨਹੀਂ ਆਈ ਸੀ ਨਾ, ਪਹਿਲੇ ਜਵਾਬ ਦੇ ਦਿੰਦਾ ਮੈਨੂੰ।
ਜਵਾਬ ਦੇਣਾ ਫਿਰ ਹੁਣ ਮੈਂ ਕੀ ਕਰਾਂ?
ਤੇ ਮੈਨੂੰ ਮੈਂ।
ਜਾਣਾਗਾ ਖੇਤ ਖੂਤ ਜਾਣਾ, ਕੰਮ ਧੰਦੇ ਬਹੁਤ ਕਰਨੇ ਨੇ ਮੈਂ ਵੀ।
ਓਹੋ, ਲੈ ਕੇ ਤਾਂ ਆਉਣੀ ਆ, ਤੁਸੀਂ ਤਾਂ ਨਾ ਐ ਅੱਗ ਮਚਾ ਦਿੰਦੇ ਹੋਗੇ ਜਿਵੇਂ ਉਹ ਕੋਈ ਬਿਜਲੀ ਤੇ ਚੱਲਦਾ ਹੁੰਦਾ ਗੈਸ ਆ ਉਹ। ਹੌਲੀ ਹੌਲੀ ਚਾਹ ਬਣੂਗੀ ਨਾਲੇ।
ਹੌਲੀ
ਕੀ ਹੋ ਗਿਆ ਹੁਣ?
ਠੰਡੀ ਆ ਚਾਹ।
ਲੈ ਹੁਣ ਤਾਂ ਮੈਂ ਬਣਾ ਕੇ ਲਿਆਈ ਆ, ਹਜੇ ਐਡੀ ਛੇਤੀ ਠੰਡੀ ਵੀ ਹੋ ਗਈ। ਹੁਣ ਸਿਆਲ ਆ, ਤੁਹਾਨੂੰ ਵੀ ਪਤਾ ਵੀ ਉਹਦੀ ਠਰ ਜਾਂਦੀ ਆ, ਹਵਾ ਤਾਂ ਇੰਨੀ ਚੱਲੀ ਜਾਂਦੀ ਆ ਸਵੇਰ ਦੀ। ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਤੁਸੀਂ ਡਾਕਟਰ ਦੇ ਮੈਨੂੰ ਕਾਹਤੋਂ ਨਹੀਂ ਲੈ ਕੇ ਜਾਂਦੇ ਹੈਗੇ ਗੇ?
ਹੂੰ।
ਮੈਨੂੰ ਆਪ ਹੀ ਘਰੇ ਦਵਾਈ ਲਿਆ ਦਿੰਦੇ ਹੋ ਕਿ ਮੇਰੇ ਨਾਲ ਜਾਂਦੇ ਨੂੰ ਤੁਹਾਨੂੰ ਸੰਗ ਲੱਗਦੀ ਆ?
ਸੰਗ ਨਹੀਂ ਲੱਗਦੀ, ਤੂੰ ਬਿਮਾਰ ਰਹਿਣੀ ਆ, ਮੈਂ ਤਾਂ ਨਹੀਂ ਲੈ ਕੇ ਆਂਦਾ ਵੀ ਜ਼ਿਆਦਾ ਬਿਮਾਰ ਹੋ ਜਾਏਗੀ, ਹਵਾ ਹੁਵਾ ਲੱਗ ਜੂਗੀ।
ਜਦੋਂ ਬਿਮਾਰ ਨਹੀਂ ਹੁੰਦੀ ਉਦੋਂ ਕਿਹੜਾ ਤੂੰ ਮੈਨੂੰ ਭੱਜ ਕੇ ਲੈ ਜਾਨਾ ਗਾ? ਪਤਾ ਨਹੀਂ ਬਾਹਰ ਤੇਰੀਆਂ ਕਿਹੜੀਆਂ ਤੀਵੀਆਂ ਰਹਿੰਦੀਆਂ ਵੀ ਉਹ ਮੈਨੂੰ ਕਿਤੇ ਦੇਖ ਨਾ ਲੈਣ। ਮੈਨੂੰ ਸਭ ਪਤਾ ਹੀ ਲੱਗਦਾ ਜਾਂਦਾ ਤੇਰੇ ਡਰਾਮਿਆਂ ਦਾ।
ਡਰਾਮਿਆਂ ਨਾਲ ਸਾਰਾ ਦਿਨ ਤਾਂ ਮੈਂ ਘਰੇ ਰਹਿਣਾ ਤੇਰੇ ਕੋਲੇ।
ਘਰੇ ਕਿੱਥੋਂ ਰਹਿਣਾ? ਘਰੇ ਤਾਂ ਜਦੋਂ ਆਉਣਾ ਅੱਗ ਅੱਗ ਮਚਾ ਦਿੰਨਾ ਗਾ, ਆਹ ਕਰਦੇ ਵਾਹ ਕਰਦੇ, ਮੈਂ ਛੇਤੀ ਇੱਧਰ ਜਾਣਾ ਉੱਧਰ ਜਾਣਾ। ਕਦੇ ਦਸ ਮਿੰਟ ਆਰਾਮ ਨਾਲ ਬਹਿ ਕੇ ਪੁੱਛਿਆ ਵੀ ਤੂੰ ਭਾਈ ਠੀਕ ਆ ਕਿ ਨਹੀਂ ਠੀਕ, ਕੋਈ ਦਵਾਈ ਬੂਟੀ ਕੋਈ ਚੀਜ਼ ਦੀ ਲੋੜ ਹੈਗੀ ਤਾਂ ਮੈਨੂੰ ਦੱਸ।
ਦਾ ਹੁਣ ਦੱਸ ਦੇ ਕੀ ਲਿਆ ਕੇ ਦੇਵਾਂ?
ਹੁਣ ਦੱਸਾਂ ਕੀ, ਜਦੋਂ ਮੈਨੂੰ ਆਪ ਹੀ ਨੀ ਡਾਕਟਰ ਦੇ ਲੈ ਕੇ ਜਾਂਦੇ, ਨਾ ਕਦੇ ਸ਼ਹਿਰ ਬਾਜ਼ਾਰ ਲੈ ਕੇ ਗਏ ਹੋ। ਮੈਨੂੰ ਇਹੀ ਗੱਲ ਦਾ ਗੁੱਸਾ ਵੀ ਇਹੋ ਜਿਹਾ ਕੀ ਆ ਬਾਹਰ ਜਿਹੜਾ ਤੁਸੀਂ ਮੈਨੂੰ ਬਾਹਰ ਨਹੀਂ ਨਿਕਲਣ ਦਿੰਦੇ। ਜੇ ਕੋਈ ਆਂਢ ਗੁਆਂਢ ਦੀ ਆ ਜਾਂਦੀ ਆ ਤਾਂ ਤੂੰ ਕਹਿ ਦਿੰਦਾ ਇਹਨੂੰ ਬੁਲਾਉਣਾ ਨਹੀਂ ਹੈਗਾ ਗਾ, ਇਹ ਤਾਂ ਮਾੜੀ ਆ, ਫਲਾਨਾ ਢਿਉਂਕਾ ਉਂਕਾ।
ਉਹ ਚੁਗਲੀਆਂ ਕਰਦੀਆਂ ਨਾ ਕਿ ਉਹ ਕੋਈ ਉਂਗਲ ਲਾ ਜਾਂਦੇ, ਕੋਈ ਕਹਿੰਦਾ ਐਂ ਕਰਦੇ ਨੇ, ਫਲਾਨਾ ਕਰਦੇ ਨੇਗੇ, ਤੈਨੂੰ ਲੜਾ ਦੇਣਗੇ ਕਿਤੇ, ਮੇਰਾ ਆਪ ਨਹੀਂ ਲੜ ਪਾਂਗੇ।
ਮੇਰੀ ਗੱਲ ਸੁਣ ਲੈ, ਉਂਗਲ ਵੀ ਤਾਂ ਹੀ ਲਾਉਂਦੀਆਂ ਹੁੰਦੀਆਂ ਅਗਲੀਆਂ ਜੇ ਅਗਲੀਆਂ ਨੂੰ ਨਾ ਅਗਲੇ ਦਾ ਪਤਾ ਹੁੰਦਾ ਗੱਲਬਾਤ ਦਾ। ਐਵੇਂ ਬਿਨਾਂ ਗੱਲ ਤੋਂ ਨਾ ਕੋਈ ਕਿਸੇ ਬਾਰੇ ਨਹੀਂ ਕਹਿੰਦਾ ਹੁੰਦਾ ਤੇ ਨਾ ਹੀ ਕਿਸੇ ਕਹਿ ਦੀ ਕਹਿਣ ਦੀ ਹਿੰਮਤ ਪੈਂਦੀ ਹੁੰਦੀ ਹੈਗੀ। ਅਗਲੇ ਦਾ ਸਿਰ ਨਾ ਪਾੜ ਦੂੰਗੀ ਮੈਂ ਜੇ ਕੋਈ ਬਿਨਾਂ ਗੱਲ ਤੋਂ ਗੱਲਾਂ ਬਣਾਊਗਾ।
ਹੁਣ ਤਾਂ ਦਵਾਈ ਲੈ ਕੇ ਆਉਣੀ ਆ, ਲੈ ਕੇ ਚੱਲਾਂ ਮੰਡੀ?
ਦਵਾਈ ਤਾਂ ਮੈਂ ਲੈ ਕੇ ਆਉਣੀ ਸੀਗੀ, ਪਰ ਹੁਣ ਤਾਂ ਮੇਰੇ ਕੋਲ ਉਹ ਖੁਰਾਕਾਂ ਪਈਆਂ, ਐਵੇਂ ਮੈਂ ਪੈਸੇ ਥੋੜ੍ਹੀ ਖਰਾਬ ਕਰੀ ਜਾਣੇ ਆ ਦਵਾਈਆਂ ਤੇ।
ਹੂੰ।
ਜਿਹੜੀਆਂ ਉਹ ਦੋ ਖੁਰਾਕਾਂ ਨਹੀਂ ਪਈਆਂ, ਪਹਿਲਾਂ ਮੈਂ ਉਹ ਲੈ ਕੇ ਦੇਖੂੰ ਸਾਰੀ ਦਵਾਈ ਵੀ ਉਹਦੇ ਨਾਲ ਮੈਨੂੰ ਫਰਕ ਪੈਂਦਾ ਕਿ ਨਹੀਂ ਪੈਂਦਾ, ਫੇਰ ਦੁਬਾਰਾ ਡਾਕਟਰ ਦੇ ਜਾਵਾਂਗੀ।
ਫਿਰ ਐਂ ਕਰਿਓ, ਤਾਈ ਆਈ ਸੀ, ਤਾਈ ਕੋਲ ਜਾ ਆਈ ਮਾੜਾ ਜਿਹਾ। ਉਹ ਕਹਿ ਕੇ ਗਈ ਸੀ, ਕਹਿੰਦੀ ਮਾੜਾ ਜਿਹਾ ਮੇਰੇ ਕੋਲੇ ਘਰੇ ਭੇਜ ਦੇ ਇਹਨੂੰ, ਮੈਂ ਕਣਕ ਦਾ ਗੱਟਾ ਭਰਦਾ ਗਾ, ਪੀਣਾ ਸਿੱਟਿਆ ਆਊਂਗਾ ਨਾਲੇ।
ਪੀਣਾ ਤਾਂ ਸਿੱਟਿਆ ਮੈਂ ਨਾ, ਅੱਜ ਕਿਵੇਂ ਤੇਰੇ ਪੀਣਾ ਯਾਦ ਆ ਗਿਆ? ਊਂ ਤਾਂ ਜੇ ਮੈਂ ਪੀਣਾ ਕਰਕੇ ਰੱਖਦਾ ਉਹ ਨਹੀਂ ਤੂੰ ਸੱਟ ਕੇ ਆਉਂਦਾ ਹੈਗਾ, ਅੱਜ ਕਿਵੇਂ ਤੈਨੂੰ ਬਲਾਈ ਘਰ ਦੇ ਕੰਮ ਜੇ ਦਿਖਣ ਲੱਗ ਗਏ?
ਆਟਾ ਵੀ ਹੈ ਨਹੀਂ, ਮੈਂ ਦੇਖਿਆ ਸੀ ਆਟਾ ਹੈ ਨਹੀਂ ਉਹਦੇ ਵਿੱਚ।
ਕਿਤੇ ਊਂ ਤਾਂ ਨਹੀਂ ਵੇਚਣ ਨੂੰ ਫਿਰਦਾ ਵੀ ਕਣਕ ਦਾ ਗੱਟਾ ਉਧਰ ਅੱਧੀ ਵੇਚ ਆਊਂ ਅੱਧੀ ਉਹ ਤੇ ਸਿੱਟਿਆ ਆਊਂ ਚੱਕੀ ਤੇ।
ਵੇਚਣੀ ਵੇਚਣ ਨੂੰ ਮੇਰੇ ਲੈ ਪੈਸੇ ਮੇਰੇ ਕੋਲ ਆ, ਮੈਂ ਕਣਕ ਵੇਚ ਕੇ ਵੇਚੂੰਗਾ।
ਲੱਛਣ ਜੇ ਤਾਂ ਤੇਰੇ ਮੈਨੂੰ ਆਈ ਲੱਗਦੇ ਆ, ਉੱਤੋਂ ਸਾਰਾ ਦਿਨ ਤੇਰਾ ਫੋਨ ਟੈਂ ਟੈਂ ਟੈਂ, ਪਤਾ ਨਹੀਂ ਇੰਨੇ ਕਿਹਦੇ ਫੋਨ ਆਉਂਦੇ ਆਏ। ਜੇ ਕੰਪਨੀ ਵਾਲਿਆਂ ਨੇ ਤਾਂ ਮੈਂ ਵੀ ਨਹੀਂ ਹਿੱਸਾ ਪਾਇਆ ਜਿਹੜਾ ਹਿੱਸਾ ਤੂੰ ਪਾ ਰੱਖਿਆ। ਸਾਰਾ ਦਿਨ ਤੇਰੇ ਫੋਨ ਦੀ ਟੈਂ ਟੈਂ ਸੁਣਦੀ ਹੈਗੀ।
ਲੈ ਹੁਣ ਮੁੰਡੇ ਆ ਯਾਰ ਦੋਸਤ ਫੋਨ ਕਰਦੇ ਰਹਿੰਦੇ ਨਾ, ਹੁਣ ਤੈਨੂੰ ਫੜਾ ਦੇਣਾ ਫੋਨ, ਤੂੰ ਦੇਖ ਲਾ।
ਯਾਰਾਂ ਦੋਸਤਾਂ ਦਾ ਤੂੰ ਠੇਕਾ ਨਹੀਂ ਲਿਆ ਹੋਇਆ, ਹੁਣ ਤੇਰਾ ਵਿਆਹਿਆ ਵਰਿਆ ਗਿਆ, ਤੂੰ ਘਰ ਵਸਾਉਣ ਵਾਲੀਆਂ ਗੱਲਾਂ ਕਰਦੇ ਹੁੰਦੇ ਹੈਗੇ, ਉਹ ਤਾਂ ਸਾਰੇ ਛੜੇ ਮਲੰਗ ਆ।
ਫਿਰ ਮੈਂ ਤੇਰੇ ਲਵੇ ਬੈਠਾ ਰਿਹਾ ਕਰੂੰ ਸਾਰਾ ਦਿਨ।
ਮੈਂ ਤੈਨੂੰ ਐਂ ਥੋੜੀ ਕਿਹਾ ਵੀ ਮੇਰੇ ਲਵੇ ਬੈਠਾ ਕਰ, ਪਰ ਘਰ 'ਚ ਵੀ ਬੰਦੇ ਨੂੰ ਧਿਆਨ ਹੋਣਾ ਚਾਹੀਦਾ ਮਾੜਾ ਮੋਟਾ। ਕਣਕ ਤਾਂ ਗੱਟੇ 'ਚ ਪਾਈ ਪਈ ਆ ਮੇਰੀ, ਚੱਕ ਕੇ ਚੱਕੀ ਤੇ ਸਿੱਟਿਆ ਈ।
ਚੱਲ ਮੈਂ ਸਿੱਟ ਕੇ ਆਉਣਾ। ਤੂੰ ਤੂੰ ਤਾਈ ਕੋਲ ਜਾ ਆਇਆ ਮਾੜਾ ਜਿਹਾ, ਕਹਿ ਕੇ ਗਈ ਆ।
ਨਾਲੇ ਮੈਂ ਕੱਪੜੇ ਧੋਣੀ ਹੈਗੀ। ਕੋਈ ਨਾ, ਤਾਈ ਕੋਲੇ ਬਾਅਦ 'ਚ ਜਾਇਓ, ਕੰਮ ਕਰਨ ਨਿਬੇੜ ਕੇ। ਕੱਪੜੇ ਪਾਏ ਪਏ ਆ ਮੇਰੇ ਮਸ਼ੀਨ 'ਚ।
ਚੰਗਾ ਕੱਢ ਲੈ ਚੰਗਾ ਕੱਪੜੇ। ਯਾਰ ਅੱਜ ਮੈਨੂੰ ਐਂ ਲੱਗਦਾ ਸੱਕ ਦੀ ਲੱਗਦੀ ਆ ਵੀ ਇਹਨੂੰ ਕਿਸੇ ਨੇ ਦੱਸ ਨਾ ਦਿੱਤਾ ਹੋਵੇ, ਜਿਹੜੇ ਅੱਜ ਐਂ ਸੱਕ ਜਾ ਬਾਹਲਾ ਕਰੀ ਜਾਂਦੇ ਹੈਗੇ। ਕਿਤੇ ਭੈਣ ਦੇ ਯਾਰ ਦਾ ਹੋਰ ਹੀ ਸਿਆਪਾ ਹੋ ਜੇ, ਰੁੱਸ ਕੇ ਪੇਕਿਆਂ ਨੂੰ ਤੁਰ ਜੇ। ਅੱਜ ਤਾਂ ਇਹਨੂੰ ਮੇਰੇ ਤੇ ਪੂਰਾ ਸ਼ੱਕ ਹੋ ਰਿਹਾ, ਅੱਜ ਤਾਂ ਮੈਂ ਟਾਲ ਹੀ ਕਰ ਜਾਣਾ। ਤੇ ਹੁਣ ਚੱਲ ਸੋਚਦੇ ਹਾਂ ਕੀ ਬਣਦਾ ਗਾ। ਅੱਜ ਪੂਰਾ ਸ਼ੱਕ ਆ ਇਹਨੂੰ ਮੇਰੇ ਤੇ, ਗੱਲਾਂ ਹੋਰ ਹੀ ਕਰਦੀ ਅੱਜ ਇਹ। ਅੱਗੇ ਇਹਨੇ ਕਰੀਆਂ ਨਹੀਂ ਹੈਗੀਆਂ ਗੱਲਾਂ ਮੇਰੇ ਨਾਲ ਕਦੇ। ਅੱਗੇ ਇਹ ਦਵਾਈ ਬੂਟੀ ਬਾਰੇ ਵੀ ਨਹੀਂ ਮੈਨੂੰ ਕਦੇ ਐਂ ਆਖਿਆ ਜੇ ਮੈਨੂੰ ਬਾਹਰ ਨਹੀਂ ਲੈ ਕੇ ਆਉਂਦਾ, ਤੂੰ ਐਂ ਨਹੀਂ ਕਰਦਾ, ਤੂੰ ਯਾਰਾਂ ਵੈਲੀਆਂ ਦਾ ਫੋਨ ਆਉਂਦੇ ਨੇ ਤੇਰੇ ਫੋਨ ਟੈਂ ਟੈਂ ਕਰ ਦੇਣਗੇ। ਅੱਜ ਤਾਂ ਇਹਨੂੰ ਜ਼ਿਆਦਾ ਹੀ ਕੁਛ ਮੇਰੇ 'ਤੇ ਸ਼ੱਕ ਹੋ ਰਿਹਾ ਹੈਗਾ। ਜੇ ਇਹਨੂੰ ਮਿੱਤਰਾ ਪਤਾ ਲੱਗ ਗਿਆ, ਇਹਦਾ ਚੰਡੇਲ ਆ ਇਹ, ਅਗਲੇ ਦੇ ਘਰ ਤੱਕਰ ਜਾਊ, ਨਾਲੇ ਤਾਂ ਅਗਲੇ ਦਾ ਜਲੂਸ ਕੱਢੂਗੀ ਅਗਲੀ ਦਾ, ਨਾਲੇ ਇਹਨੇ ਮੇਰਾ ਜਲੂਸ ਤਾਂ ਕੱਢਣਾ ਹੀ ਕੱਢਣਾ ਸਾਰੇ ਪਿੰਡ 'ਚ। ਹੈਂ ਲੋਕ ਨਾਲੇ ਮੈਨੂੰ ਆਖਣਗੇ ਕੰਜਰ ਦਾ ਵਿਆਹਿਆ ਵਰਿਆ ਸੀ ਤੂੰ, ਫੇਰ ਵੀ ਤੂੰ ਇਹੋ ਜਿਹੇ ਮਾੜੇ ਕੰਮ ਕਰਦਾ ਗਾ। ਹੈਂ ਹੁਣ ਜਿਹੜਾ ਪੰਗਾ ਲੈਣਾ ਉਹ ਤਾਂ ਲੈ ਲਿਆ, ਹੁਣ ਉਦੋਂ ਵੀ ਨਹੀਂ ਖਹਿੜਾ ਛੁਡਾ ਸਕਦੇ ਕਿਸੇ ਲੋਟ, ਕਿਵੇਂ ਛੁਡਾਈਏ ਹੁਣ। ਹੁਣ ਤਾਂ ਕਸੂਤੇ ਅੜ ਗਏ, ਮਸਾਂ ਹੀ ਨਿਕਲਣਾ ਪਊ ਇਹ ਕੰਮ ਚੋਂ। ਫੇਰ ਅਗਲਾ ਕਹਿੰਦਾ ਤੀਵੀਆਂ ਖਰਾਬ ਹੋ ਗਈਆਂ, ਐਂ ਖਰਾਬ ਐਂ ਘਰ ਪੱਟੇ ਜਾਂਦੇ ਨੇ ਭੈਣ ਦੇ ਯਾਰ। ਹੈਂ ਹੁਣ ਇਹ ਸ਼ੱਕ ਕਰਨ ਲੱਗ ਗਈ, ਇਹ ਹੁਣ ਸ਼ੱਕ ਇਹਦੇ ਕਿਰ ਵੱਧਦਾ ਹੀ ਤੁਰਿਆ ਜਾਊ, ਵੱਧਦਾ ਹੀ ਤੁਰਿਆ ਜਾਊ ਇਹਦੇ ਮਨ 'ਚ। ਹੁਣ ਕੰਜਰਾ ਜੇ ਬਚਣੀਆਂ ਬਚਿਆ ਜਾਂਦਾ ਬਾਜਾ, ਨਹੀਂ ਇਹ ਬਹੁਤ ਖਰਾਬ ਆ, ਚੰਡੇਲ ਆ ਇਹ ਤਾਂ, ਇਹ ਤਾਂ ਅਗਲੀ ਦੀ ਗੁੱਤ ਫੜ ਕੇ ਖਿੱਚ ਕੇ ਲਿਆਊਗੀ, ਨਾਲੇ ਕੱਢੂਗੀ ਮੇਰਾ ਜਲੂਸ।
ਤੇਰੇ ਕੋਲ ਕੰਮ ਆਈ ਸੀ, ਮੈਨੂੰ ਪੰਜ ਸੌ ਰੁਪਇਆ ਦੇ, ਮੈਂ ਕਿਸੇ ਦਾ ਦੇਣਾ ਗਾ।
ਪੰਜ ਸੌ ਰੁਪਏ ਦਾ ਲੈ ਜਾ।
ਦੇ ਫਿਰ। ਇਹਨੇ ਪ੍ਰੀਤੋ ਆਈ, ਮੈਂ ਤੁਹਾਨੂੰ ਦੇਖ ਕੇ ਆਈ ਸੀ, ਮੈਂ ਫੋਨ ਤਾਂ ਮੈਂ ਲਾਉਣਾ।
ਆਇਆ ਅੰਦਰ, ਅੰਦਰ ਅੰਦਰ ਪਏ ਨੇ ਪੈਸੇ ਅੰਦਰੋਂ।
ਬੇ ਤੂੰ ਲਿਆ ਦੇ, ਹੁਣ ਨੀ ਪ੍ਰੀਤੋ ਆਊਗੀ, ਸਵਾਦੀ ਬਹਿ ਜਾਣਾ ਕਿਤੇ ਆ ਵੀ ਨਾ ਜਾਵੇ ਕਿਤੇ। ਬੰਦਾ ਤਾਂ ਪੈਸਿਆਂ ਵਾਲਾ ਬਿਠਾਇਆ ਸੀ, ਗੱਲ ਕਰ ਹੱਥੋਂ ਨਿਕਲ ਨਾ ਜਾਵੇ।
ਲੈ ਫੜ ਕਣਕ ਦਾ ਕੱਟਾ ਲਿਜਾਣਾ।
ਵੇ ਕਣਕ ਦਾ ਗੱਟਾ ਤਾਂ ਫਿਰ ਦੇਖਾਂਗੇ, ਮੈਂ ਜਾਣੀ ਆ ਪ੍ਰੀਤੋਂ ਨਾ ਆ ਜੀ।
ਹੂੰ।
ਚੰਗਾ
ਹੁਣ ਮੈਂ ਕੱਟੀ ਪਈ ਆ ਕਣਕ,
ਚੱਕ, ਮੈਨੂੰ ਤਾਂ ਬਾਹਲਾ ਪਿਆਰਾ ਲੱਗਦਾ ਤੂੰ, ਬਹਿ ਜਾਣਿਆ।
ਕੱਟੀ ਪਈ ਆ ਕਣਕ, ਲੈ ਜੀ ਆ ਕੇ ਫਿਰ ਜਦੋਂ ਨਾ ਹੋਈ ਉਹ ਮੈਂ ਫੋਨ ਕਰੂੰਗਾ ਤੈਨੂੰ।
ਚੰਗਾ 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 ਚੰਗਾ।
ਸਾਰਾ ਦਿਨ ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ। ਤੂੰ ਹਜੇ ਨਾ ਤੂੰ ਕਿੱਧਰ ਤੁਰੀ ਫਿਰਦੀ ਆ ਚੱਕ ਕੇ ਮੂੰਹ?
ਲੈ ਨੀ ਪ੍ਰੀਤ, ਮੈਂ ਤਾਂ ਤੇਰੇ ਕੋਲੇ ਗਈ ਸੀ ਤੇ ਤੂੰ ਘਰੇ ਨਹੀਂ ਹੈਗੀ ਸੀ।
ਆ ਤੇਰੇ ਲੱਛਣਾਂ ਦਾ ਮੈਨੂੰ ਪਤਾ ਹੀ ਆ, ਤੇ ਮੈਨੂੰ ਫੋਨ ਵੀ ਲਾ ਸਕਦੀ ਸੀ, ਚੰਗਾ ਭਲਾ ਤੇਰੇ ਕੋਲ ਨੰਬਰ ਹੈਗਾ ਮੇਰਾ।
ਨੀ ਭੈਣੇ, ਮੇਰਾ ਫੋਨ ਬੰਦ ਹੋਇਆ ਪਿਆ ਸੀ, ਬੈਟਰੀ ਲੋ ਹੋਈ ਵੀ ਸੀ, ਹੁਣ ਮੈਂ ਚਾਰਜ ਲਾਤਾ। ਤੇ ਮੈਂ ਤਾਂ ਤੇਰਾ ਹਾਲ ਚਾਲ ਪੁੱਛਣਾ ਸੀ, ਕਿਵੇਂ ਆ ਤੂੰ, ਠੀਕ ਆ ਹੁਣ?
ਹਾਲ ਚਾਲ ਨੂੰ ਕਿਹੜਾ ਮੇਰੇ ਸਿਵਿਆਂ 'ਚ ਲੱਤਾਂ ਸੀਗੀਆਂ, ਚੰਗੀ ਭਲੀ ਆ ਮੈਂ।
ਲੈ ਜੇ ਤਾਂ ਤੈਨੂੰ ਹਾਲ ਚਾਲ ਨਾ ਪੁੱਛੋ ਤਾਂ ਕਹਿ ਦਿੰਦੀ ਆ ਮੈਨੂੰ ਤੀਵੀਆਂ ਹਾਲ ਚਾਲ ਨਹੀਂ ਪੁੱਛਦੀਆਂ ਹੈ। ਜੇ ਤੇਰਾ ਹਾਲ ਚਾਲ ਪੁੱਛ ਲੈਣਾ ਤਾਂ ਤੂੰ ਐ ਬੋਲਦੀ ਮੂਹਰੋਂ।
ਐ ਨਹੀਂ ਬੋਲਦੀ ਹੈਗੀ, ਮੈਨੂੰ ਸਾਰਾ ਪਤਾ, ਮੈਂ ਕਈ ਵਾਰ ਤੈਨੂੰ ਦੇਖਿਆ ਗਾ, ਜਦੋਂ ਮੈਂ ਨਹੀਂ ਘਰੇ ਹੁੰਦੀ ਗੀ ਉਹਦੀ ਤੂੰ ਸਾਡੇ ਘਰੇ ਆਉਣੀ ਆ, ਬਾਅਦ ਚ ਕਹਿ ਦਿੰਦੀ ਆ ਪ੍ਰੀਤ ਮੈਂ ਤਾਂ ਤੇਰੇ ਕੋਲੇ ਆਈ ਸੀਗੀ। ਕਿੰਨੇ ਹੀਲੇ ਹੋ ਗਏ, ਚਾਰ ਪੰਜ ਹੀਲੇ ਹੋ ਗਏ।
ਤੂੰ ਮੇਰੀ ਗੱਲ ਸੁਣ, ਮੇਰੇ ਤੇ ਸ਼ੱਕ ਨਾ ਕਰ, ਆਪ ਕਰ। ਮੈਂ ਤਾਂ ਤੇਰੇ ਕੋਲ ਹੀ ਆਈ ਸੀ, ਜੇ ਤੂੰ ਕਹਿ ਰਹੀ ਨਾ ਆਇਆ ਕਰੂੰਗੀ।
ਸ਼ੱਕ ਕਰਾਂ ਕਿਉਂ ਨਾ, ਸਾਰੇ ਪਿੰਡ 'ਚ ਗੇੜੇ ਦਿੰਨੀ ਰਹਿੰਦੀ ਹੈਗੀ, ਕਦੇ ਇਹੋ ਜਿਹਾ ਦਿਨ ਨਹੀਂ ਜਿਸ ਦਿਨ ਮੈਂ ਤੈਨੂੰ ਘਰੇ ਦੇਖਿਆ ਹੋਵੇ। ਬਣ ਠਣ ਕੇ ਪਤਾ ਨਹੀਂ ਕੀ ਇਹੋ ਜਿਹਾ ਕਰਦੀ ਰਹਿੰਦੀ ਹੈਗੀ, ਤੂੰ ਹੀ ਮੇਲਣ ਬਣੀ ਰਹਿੰਦੀ ਆ ਸਾਰੇ ਪਿੰਡ ਦੀ।
ਭੈਣੇ, ਮੇਰੇ ਤਾਂ ਉਹੀ ਤੀਵੀਆਂ ਵੱਜਦੀਆਂ ਰਹਿੰਦੀਆਂ ਤੇਰੇ ਵਰਗੀਆਂ।
ਨਹੀਂ ਮੱਚਦੀ ਨਹੀਂ ਹੈਗੀ ਗੀ, ਮੈਂ ਸਹੀ ਗੱਲ ਕਹਿਨੀ ਆ। ਤੂੰ ਆਪ ਹੀ ਸੋਚ, ਜੇ ਮੈਂ ਤੇਰੇ ਘਰੇ ਤੇਰੇ ਹੁੰਦੇ ਜਾਵਾਂ ਤਾਂ ਹੋਰ ਗੱਲ ਆ, ਜਦੋਂ ਤੂੰ ਨਾ ਘਰੇ ਹੋਵਾਂ ਜਾਵਾਂ ਉੱਤੋਂ ਤੇਰਾ ਬੰਦਾ ਘਰੇ ਹੋਵੇ, ਤੇਰੇ ਮਨ 'ਚ ਸ਼ੱਕ ਨਹੀਂ ਜਾਊਗਾ?
ਨੀ ਭੈਣੇ, ਭੈਣੇ ਜਦੋਂ ਮੈਂ ਕਹਿੰਦੀ ਸੀ ਵੀ ਤੂੰ ਘਰੇ ਨਹੀਂ ਹੈਗੀ, ਤੂੰ ਤਾਂ ਆਪ ਰੌਲੇ ਕੱਸਦੀ ਫਿਰਦੀ ਰਹਿਣੀ ਸਦਾ ਦਿਨ।
ਨਾਲੇ ਮੈਨੂੰ ਮੇਲੋ ਦੱਸਦੀ ਸੀ, ਕਹਿੰਦੀ ਹਰਵਿੰਦਰ ਤੇ ਤੂੰ ਇੱਕ ਦਿਨ ਭੇਜਿਆ ਸੀ, ਕਹਿੰਦਾ ਤਾਈ ਕੋਲੇ ਜਾਈ, ਤਾਈ ਨਾ ਤੈਨੂੰ ਕਈ ਦਿਨਾਂ ਦੀ ਬੁਲਾਈ ਜਾਂਦੀ ਹੈਗੀ, ਉਹ ਬਿਮਾਰ ਹੋ ਰਹੀ ਹੈ ਨਾ, ਤੇ ਤੂੰ ਵੀ ਜਾਂਦੀ ਹੋਈ ਉਹਦਾ ਪਤਾ ਲੈ ਜੀ। ਨਾਲੇ ਮੁੜ ਕੇ
ਕੋਈ ਨਾ, ਮੈਂ ਤਾਂ ਪਤਾ ਲੈ ਜੂੰਗੀ, ਤੇ ਤੂੰ ਭੈਣੇ ਮੇਰੇ ਤੇ ਸ਼ੱਕ ਨਾ ਕਰਿਆ ਕਰ। ਆ ਬੰਨੇ ਤੇਰੇ ਮੂਹਰੇ ਹੱਥ, ਮੇਰਾ ਕੰਨ ਪਟਾ ਦੇਂਗੀ।
ਸ਼ੱਕ ਨਹੀਂ ਮੈਂ ਤੇਰੇ ਤੇ ਕਰਦੀ। ਮੈਨੂੰ ਇੱਕ ਦਿਨ ਮੇਲੋ ਵੀ ਦੱਸਦੀ ਸੀ, ਕਹਿੰਦੀ ਹਜ਼ਾਰ ਰੁਪਇਆ ਮੰਗਦੀ ਸੀ ਹਰਵਿੰਦਰ ਤੋਂ, ਆਖੇ ਮੈਂ ਭਰਨੀ ਆ ਸਤਾਰਾਂ ਸੌ ਰੁਪਏ ਕਿਸ਼ਤ, ਸੱਤ ਸੌ ਤਾਂ ਹੈਗਾ ਮੇਰੇ ਕੋਲੇ, ਹਜ਼ਾਰ ਰੁਪਇਆ ਘੱਟ ਆ।
ਹਾਂ ਨੀ ਪ੍ਰੀਤੋ, ਮੇਰੀ ਗੱਲ ਸੁਣ, ਆਪਣੀ ਇੰਨੀ ਗੂੜੀ ਯਾਰੀ ਹੈ ਦੋਨੇ ਭੈਣਾਂ ਦੀ, ਤੇ ਲੋਕ ਨੇ ਤਾਂ ਮੱਚਦੀਆਂ ਨੇ ਆਪਣੇ ਤੇ ਵੀ ਇਹ ਇਕੱਠੀਆਂ ਕਿਉਂ ਰਹਿੰਦੀਆਂ।
ਨਹੀਂ ਭੈਣੇ, ਯਾਰੀ ਪਾ ਕੇ ਘਰ ਪੜਦੀਆਂ ਹੁੰਦੀਆਂ ਨੇ, ਜਿਹੜੀਆਂ ਮਿੱਠੀਆਂ ਲਿੱਚੀਆਂ ਹੁੰਦੀਆਂ ਨੇ ਨਾ, ਮਿੱਠੀਆਂ ਮਾਰਦੀਆਂ ਨੇ ਆਏ ਆਏ ਆ, ਉਹੀ ਬਾਅਦ ਚ ਬੰਦੇ ਤੇ ਅੱਖ ਰੱਖ ਲੈਂਦੀਆਂ। ਮੈਂ ਤਾਂ ਅੱਜ ਕੱਲ ਕਿਸੇ ਤੇ ਇਤਬਾਰ ਨਹੀਂ ਕਰਦੀ ਗੀ।
ਜੇ ਭੈਣੇ ਇਹੋ ਜਿਹੀ ਗੱਲ ਆ ਤਾਂ ਨਾ ਆਇਆ ਕਰੂੰਗੀ।
ਚੱਲ ਤੂੰ ਤਾਂ ਊਈਂ ਮੂੰਹ ਮੋਟਾ ਕਰ ਲਿਆ, ਆ ਜਾ ਹੁਣ ਚਾਹ ਦੀ ਘੁੱਟ ਬਣਾ ਲੈਣੀ ਆ।
ਹਾਂ ਨਾ ਬਸ, ਤੈਨੂੰ ਤਾਂ ਪਿਆ ਹੀ ਦਿੱਤੀ ਮੈਨੂੰ ਜਾ ਵੀ ਇਹ ਵਿਹੜੇ ਦੇ ਕੀ ਕਹਿਣਗੀਆਂ, ਸਾਰੇ ਇੱਥੇ ਬਾਹਰ ਚ ਖੜਾ ਤੇ ਮੇਰੀ ਬੇਇੱਜ਼ਤੀ ਕੀਤੀ, ਨਾਲੇ ਕਹਿਣਗੀਆਂ ਇੱਕ ਇੱਕ ਥਾਲੀ 'ਚ ਖਾਂਦੀਆਂ ਨੇ ਤੇ ਨਾਲੇ ਜਲੂਸ ਕੱਢੀ ਜਾਂਦੇ ਨੇ ਇੱਕ ਦੂਜੀ ਦਾ।
ਲੈ ਤੂੰ ਤਾਂ ਊਈਂ ਗੁੱਸਾ ਕਰ ਜਾਨੀ ਆ, ਮੈਂ ਤੇਰੀ ਬੇਇੱਜ਼ਤੀ ਨਹੀਂ ਕਰਦੀ, ਤੈਨੂੰ ਪਤਾ ਨਾ ਮੇਰਾ ਸੁਭਾਅ ਹੀ ਇਹ ਜਿਹਾ, ਮੈਂ ਗਰਮ ਹੋ ਜਾਨੀ ਹੈਗੀ, ਤੇਰੇ ਬਾਈ ਨਾਲ ਵੀ ਮੈਂ ਤਾਂ ਆਈ ਆ।
ਨਾ ਭੈਣੇ, ਇਹੋ ਜਿਹਾ ਸੁਭਾਅ ਦਾ ਕੀ ਕਰਨਾ? ਜੇ ਹੁਣ ਮੈਂ ਤੈਨੂੰ ਆਖਾਂ ਵੀ ਤੂੰ ਮੇਰੇ ਬੰਦੇ ਨਾਲ ਮਾੜੀ ਆ, ਇਹ ਸੁਭਾਅ ਕਰਨ ਦਾ ਕੀ ਮਤਲਬ ਹੋਇਆ?
ਮੈਂ ਤੈਨੂੰ ਮਾੜੀ ਨਹੀਂ ਕਹਿੰਦੀ, ਮੈਂ ਤੈਨੂੰ ਇਹ ਗੱਲ ਕਹਿੰਦੀ ਆ ਵੀ ਤੇਰੇ ਮਨ ਵਿੱਚ ਤਾਂ ਸ਼ੱਕ ਜਾਊਗਾ ਹੀ, ਜੇ ਮੈਂ ਤੇਰੇ ਬੰਦੇ ਹੁੰਦੇ ਘਰੇ ਜਾਵਾਂ ਗੇੜੇ ਮਾਰਾਂ ਤਾਂ ਫਿਰ ਤੇਰੇ ਮਨ 'ਚ ਕਿਵੇਂ ਦੀ ਗੱਲ ਜਾਊਗੀ? ਹੁਣ ਮੈਨੂੰ ਤਾਂ ਇਹ ਸ਼ੱਕ ਹੋ ਗਿਆ ਵੀ ਜਿੰਨੇ ਵਾਰੀ ਤੂੰ ਆਈ ਹੈ ਮੇਰੇ ਬੰਦੇ ਹੁੰਦੇ ਆਈ ਹੈ, ਜਦੋਂ ਮੈਂ ਨਹੀਂ ਘਰੇ ਹੁੰਦੀ ਗੀ।
ਚੱਲ ਠੀਕ ਹੈ ਭੈਣੇ, ਚੱਲ ਠੀਕ ਹੈ ਭੈਣੇ, ਮੈਂ ਤਾਂ ਜਾਂਦੀ ਆ, ਮੈਨੂੰ ਤਾਂ ਵੇਲਾ ਹੋ ਜਾਂਦਾ। ਤੇਰਾ ਹਾਲ ਚਾਲ ਹੀ ਪੁੱਛਣਾ ਸੀ ਮੈਂ ਤਾਂ।
ਚੱਲ ਤੇਰੀ ਮਰਜ਼ੀ ਆ, ਮੈਂ ਕਿਹੜਾ ਤੈਨੂੰ ਐਂ ਬਾਹਲਾ ਕਹਿਣੀ ਆ ਵੀ ਤੂੰ ਮੇਰੀ ਵੱਡੀ ਭੈਣ ਆ ਘਰੇ ਵੜ।
ਮੈਂ ਚੱਲ ਹਾਂ ਲੈ।
ਲੈ ਕਿੱਡੀ ਲੁੱਚੀ ਆ ਹਰਾਮਣ, ਕਹਿੰਦੀ ਅਖੇ ਮੈਂ ਤਾਂ ਇਹੋ ਜਿਹੀ ਹੈ ਨਹੀਂਗੀ, ਮੈਨੂੰ ਤਾਂ ਸਾਰਾ ਪਤਾ ਹੈਗਾ। ਆ ਤਾਈ ਨੇ ਨਾ ਮੈਨੂੰ ਸਾਰਾ ਕੁਝ ਦੱਸਤਾ ਸੀਗਾ ਤੇਰੇ ਬਾਰੇ, ਹਰ ਇੱਕ ਬੰ- ਬੰਦੇ ਪਿੰਡ ਦੇ ਬੰਦੇ ਤੇ ਅੱਖ ਰੱਖਦੀ ਆ ਤੂੰ, ਕਿਹੜਾ ਪੈਸੇ ਵਾਲਾ ਕਿਹੜਾ ਨਹੀਂ, ਤਾਈ ਤਾਂ ਬਣ ਠਣ ਕੇ ਸਾਰਾ ਦਿਨ ਗਲੀਆਂ 'ਚ ਗੇੜੇ ਕੱਢਦੀ ਰਹਿੰਦੀ ਹੈਗੀ। ਉੱਤੋਂ ਹੋਏ ਹਰਵਿੰਦਰ ਤੋਂ ਉਦਣ ਹਜ਼ਾਰ ਰੁਪਈਆ ਮੰਗਦੀ ਸੀ। ਕੋਈ ਨਾ ਮੈਨੂੰ ਪਤਾ ਲੱਗ ਜਾਂਦੇ, ਨਾਲੇ ਤਾਂ ਪੱਟੂ ਹਰਵਿੰਦਰ ਦੇ ਬੋਦੇ ਤੇ ਨਾਲੇ ਪੱਟੂ ਇਹਦੀ ਕੰਜਰੀ ਦੀ ਗੁੱਤ, ਵੀ ਜੇ ਇਹਦੀ ਹਰਵਿੰਦਰ ਨਾਲ ਕੋਈ ਗੱਲਬਾਤ ਹੋਈ ਤੇ ਜੇ ਉਹਨੇ ਹਰਾਮੀ ਨੇ ਇਹਨੂੰ ਪੈਸੇ ਵੀ ਦਿੱਤੇ ਹੋਏ। ਮੇਰਾ ਤਾਂ ਕਦੇ ਹਾਲ ਨਹੀਂ ਪੁੱਛਿਆ ਹੈਗਾ, ਇਹਨੂੰ ਕੰਜਰੀ ਦੇ ਮਗਰ ਮਗਰ ਫਿਰਦਾ ਰੂ ਗੇੜੇ ਦਿੰਦਾ।
ਐਂ ਕਰਕੇ ਮੇਰੇ ਨਾਲ ਪ੍ਰੀਤੋ ਲੜਦੀ ਸੀ। ਹੈਲੋ, ਹਾਂ ਆ ਕੇ ਕੀ ਫੋਨ ਲਾ ਲਿਆ? ਪ੍ਰੀਤੋ ਮੈਨੂੰ ਇੰਨਾ ਨਾ ਕੁਛ ਬੋਲੀ, ਮੈਨੂੰ ਕਹਿੰਦੀ ਕਿ ਤੂੰ ਮੇਰੇ ਪੈਸੇ ਲੈਤੇ ਮੇਰੇ ਬੰਦੇ ਤੋਂ। ਨਾ ਉਹਨੂੰ ਕਿਹਨੇ ਦੱਸਿਆ ਵੀ ਹਜ਼ਾਰ ਰੁਪਏ ਲੈ ਕੇ ਗਈ ਆ ਮੈਂ ਤੇਥੋਂ? ਅੱਜ ਵਾਲੇ ਪੈਸਿਆਂ ਦਾ ਉਹਨੂੰ ਪਤਾ ਹੀ ਨਹੀਂ ਲੱਗਿਆ। ਹਾਂ, ਅੱਜ ਤਾਂ ਮੈਂ ਉਹਨੂੰ ਆਇਆ ਸੀ, ਮੈਂ ਕਿਹਾ ਮੈਂ ਤਾਂ ਤੇਰਾ ਪਤਾ ਲੈਣ ਆਈ ਸੀ। ਮੈਨੂੰ ਕਹਿੰਦੀ ਜਦੋਂ ਮੈਂ ਵਗ ਜਾਂਦੀ ਹਾਂ ਘਰੇ ਘਰੋਂ, ਕਹਿੰਦੀ ਉਹਦੀ ਤੈਨੂੰ ਯਾਦ ਆਉਂਦੀ ਆ ਮੇਰੇ ਪਤੇ ਲੈਣ ਦੀ। ਮੈਂ ਆਖਿਆ ਭੈਣੇ ਮੈਨੂੰ ਕਿਹੜਾ ਪਤਾ ਸੀ ਤੂੰ ਘਰੇ ਨਹੀਂ ਹੈਗੀ। ਹਾਂ ਹਾਂ, ਬਹੁਤ ਕੁਛ ਬੋਲੀ ਆ ਭਰਾਵਾ। ਮੈਂ ਤਾਂ ਕਹਿੰਦੀ ਆ ਇਹ ਤਾਂ ਮੇਰਾ ਜਲੂਸ ਕੱਢਤਾ ਤੇ ਬੁੜੀਆਂ ਖਾ ਬਾਹਰ ਖੜ ਖੜ ਦੇਖਣ। ਹਾਂ ਹਾਂ ਹਾਂ, ਮੇਰੀ ਗੱਲ ਸੁਣ, ਮੈਂ ਤਾਂ ਬਚੀ ਬਚਾਈ ਆ, ਤੂੰ ਆਪਦੀ ਖੈਰ ਰੱਖ। ਤੂੰ ਜਿਹੜਾ ਕਣਕ ਦਾ ਆਟਾ ਕਹਿੰਦਾ ਸੀ ਨਾ, ਤੂੰ ਬੋਝ ਕਿਤੇ ਸਾਡੇ ਘਰੇ ਲਾ ਜੀ। ਹਾਂ, ਉਹਨੂੰ ਪਤਾ ਵੀ ਨੀ ਲੱਗਣਾ। ਹਾਂ ਹਾਂ, ਬੇ ਤੂੰ ਤਾਂ ਤੀਵੀਂ ਉਹੀ ਸਿਰ ਚੜਾ ਰੱਖੀ ਆ, ਮੈਂ ਤਾਂ ਉਹਦੇ ਬੰਦੇ ਨੂੰ ਉੱਚੋ ਸਕਲ ਵੀ ਨਹੀਂ ਦਿੰਦੀ। ਹਾਂ, ਤੂੰ ਮੇਰੀ ਗੱਲ ਸੁਣ, ਜੇ ਜ਼ਿਆਦਾ ਪੱਟ ਤੈਨੂੰ ਕਰੂਗਾ ਨਾ, ਤਲਾਕ ਦੇ ਕੇ ਪਰਾਂ ਕਰ, ਮੈਂ ਹੈਗੀ ਆ ਤੇਰੇ ਵਾਸਤੇ। ਲੈ ਡਰਦਾ ਕਿਉਂ ਆ? ਜਿੱਥੇ ਸੁਖਜੀਤ ਖੜ ਜੂ ਫਿਰ ਪ੍ਰੀਤੋਂ ਨਹੀਂ ਖੜਦੀ ਉੱਥੇ, ਉਹ ਤਾਂ ਫੜਾ ਮਾਰਨ ਜੋਕਰੀ ਆ। ਤੂੰ ਮੈਂ ਕਿਹਾ ਇੱਕ ਵਾਰੀ ਦਿਲ ਤੇ ਪੱਥਰ ਰੱਖ ਕੇ ਨਾ ਸੁਖਜੀਤ ਨਾਲ ਖੜ ਕੇ ਦੇਖੀ, ਮੈਂ ਨਹੀਂ ਬਾਂਦਰ ਲੰਡਾ ਕਰਾਉਂਦੀ ਤੇਰਾ ਮੈਂ। ਹਾਂ ਠੀਕ ਹੈ, ਠੀਕ ਹੈ, ਆ ਗਈ ਘਰੇ? ਠੀਕ ਹੈ, ਚੱਲ ਠੀਕ ਹੈ ਫਿਰ। ਮੈਂ ਨਹੀਂ ਲਾਉਂਦੀ ਫੋਨ।
ਪਤਾ ਨਹੀਂ ਸਾਰਾ ਦਿਨ ਕੀ ਕਰਦਾ ਰਹਿੰਦਾ ਕੀ ਨਹੀਂ ਕਰਦਾ। ਕੋਈ ਨਾ ਇਹਨੂੰ ਤਾਂ ਮੈਂ ਹੁਣੀ ਪੁੱਛਦੀ ਆ ਜਾ ਕੇ। ਨਾ ਉਹ ਕੀ ਲੈਣ ਆਈ ਸੀਗੀ ਤੇਰੇ ਕੋਲੇ?
ਮੇਰੇ ਕੋਲੇ ਕਦੋਂ ਆਈ ਆ?
ਹੁਣ ਤਾਂ ਲੰਘੀ ਆ ਘਰੋਂ, ਮੈਂ ਆਪ ਦੇਖਿਆ ਉਹਨੂੰ ਆਪਣੀ ਅੱਖਾਂ ਨਾਲ। ਮੇਰੇ ਕਿਹੜੇ ਅੱਖਾਂ 'ਚ ਘੱਟਾ ਪਿਆ ਹੋਇਆ ਜੇ ਮੰਨੀ ਆ ਮੈਨੂੰ ਦੀਨੇ ਰੱਬ ਨੇ ਦੋ ਡੇਲੇ ਦਿੱਤੇ ਆ ਮੈਨੂੰ ਦੇਖਣ ਨੂੰ।
ਮੇਰੇ ਕੋਲੇ ਨਹੀਂ ਆਈ ਉਹ।
ਤੂੰ ਬਹਿ ਜਾ ਬਹਿ ਜਾ, ਮੈਨੂੰ ਸਾਰਾ ਪਤਾ ਤੇਰੀਆਂ ਕਰਤੂਤਾਂ ਦਾ ਵੀ। ਦੱਸ ਸਹੀ ਬੰਦਿਆਂ ਵਾਂਗੂ ਕੀ ਲੈਣ ਆਈ ਸੀ ਤੇਰੇ ਕੋਲੇ?
ਮੈਂ ਕਿਹਾ ਨਹੀਂ ਆਈ ਮੇਰੇ ਕੋਲ, ਉਹਦਾ ਇੱਧਰੋਂ ਲੰਘਦੀ ਸੀ, ਮੈਂ ਵੀ ਦੇਖੀ ਜਾਂ ਟੱਪੀ ਜਾਂਦੀ ਸੀਗੀ ਬਾ ਆਪਣੇ ਬਾਹਰ।
ਨਿਕਲੀ ਤਾਂ ਉਹ ਆਪਣੇ ਘਰੋਂ ਆ, ਲੰਘਦੀ ਕਿੱਧਰ ਸੀਗੀ ਉਹ? ਐਵੇਂ ਪੜਦੇ ਪਾਉਣਾ ਗਾ ਤੂੰ। ਉਦੋਂ ਤਾਂ ਮੈਨੂੰ ਤਾਈ ਨੇ ਦੱਸਿਆ, ਕਹਿੰਦੀ ਤੇਰੇ ਬੰਦੇ ਤੋਂ ਹਜ਼ਾਰ ਰੁਪਇਆ ਮੰਗਦੀ ਸੀ, ਕਹਿੰਦੀ ਸਤਾਰਾਂ ਸੌ ਰੁਪਇਆ ਮੈਂ ਕਿਸ਼ਤ ਭਰਨੀ ਆ, ਤੇ ਤੂੰ ਉਹਨੂੰ ਪੈਸੇ ਦਿੱਤੇ ਵੀ ਹੋਣਗੇ, ਇਹ ਵੀ ਗੱਲ ਦਾ ਮੈਨੂੰ ਪਤਾ। ਜੇ ਤੂੰ ਨਹੀਂ ਦਿੱਤੇ ਤਾਂ ਸਹੁੰ ਖਾ ਜਾ ਗੁਰੂ ਘਰ ਦੀ, ਜਾਂ ਮੇਰੀ ਸਹੁੰ ਖਾ ਜਾ, ਸਿਰ ਤੇ ਹੱਥ ਧਰ ਦੇ ਵੀ ਮੈਂ ਪੈਸੇ ਦਿੱਤੇ ਨਹੀਂ ਉਹਨੂੰ।
ਮੈਂ ਨਹੀਂ ਦਿੱਤੇ ਗਏ।
ਕੋਈ ਨਾ, ਇਹਨੂੰ ਜਾ ਕੇ ਪੁੱਛਦੀ ਆ ਅੱਜ, ਇਹਨੂੰ ਤੇ ਮੈਂ ਹੀ ਦੱਸਦੀ ਆ ਨਾ ਕੀ ਲੈਣ ਆਈ ਸੀ ਉਹ ਆਪਣੇ ਘਰੇ।
ਕੀ ਹੋ ਗਿਆ ਤੈਨੂੰ? ਬਾਈ ਤਵੀ ਤਪਾਈ ਆਈ ਜਾਂਦੀ ਆ।
ਤਪੀ ਤਪਾਈ ਤਾਂ ਤੂੰ ਹੀ ਮੈਨੂੰ ਤਪਾ ਰੱਖਿਆਗਾ, ਹੋਰ ਤਾਂ ਕੋਈ ਹੈ ਨਹੀਂਗਾ ਮੈਨੂੰ ਤਪਾਉਣ ਵਾਲਾ।
ਹਾਂ
ਮੈਂ ਤਾਂ ਬਥੇਰੀ ਸੌਖੀ ਸੀਗੀ। ਐਂ ਦੱਸ ਮੈਨੂੰ ਕੰਜਰੀ ਕੀ ਲੈਣ ਆਈ ਸੀ ਆਪਣੇ ਘਰੇ?
ਅੱਛਾ, ਉਹ ਤੇਰਾ ਪਤਾ ਲੈਣ ਆਈ ਸੀ, ਉਹ ਤਾਂ ਕਹਿੰਦੀ ਕਿਵੇਂ ਆਉਣ ਉਹ।
ਅੱਛਾ, ਮੇਰਾ ਪਤਾ ਲੈਣ ਆਈ ਸੀ, ਉਹ ਵੀ ਤੇਰੇ ਕੱਲੇ ਕੋਲੇ। ਤੇਰੇ ਤਲੇ ਕਿਉਂ ਚੜਦੀ ਆ? ਜੇ ਮੇਰਾ ਪਤਾ ਲੈਣ ਆਈ ਸੀ ਤਾਂ ਮੇਰੇ ਹੁੰਦੇ ਆਉਂਦੀ। ਪੰਜਾਹ ਵਾਰੀ ਦੇਖ ਲਿਆ ਮੈਂ ਉਹਨੂੰ, ਜਦੋਂ ਮੈਂ ਨਹੀਂ ਘਰੇ ਆਉਂਦੀ ਚੱਕ ਕੇ ਮੂੰਹ ਉਦੋਂ ਹੀ ਆਉਂਦੀ ਆ ਉਹ।
ਲੈ ਉਹਦਾ ਪੁੱਛ ਕੇ ਗਈ ਆ, ਕਹਿੰਦੀ ਕਿਹਦੇ ਘਰੇ ਗਈ ਆ? ਕਹਿੰਦੀ ਉਦੋਂ ਉਹਨਾਂ ਦੇ ਘਰੇ ਜਾ ਕੇ ਆਉਂਦੀ ਆ।
ਤੇ ਉਹਦੇ ਕੋਲੇ ਕੰਜਰੀ ਕੋਲੇ ਮੇਰਾ ਫੋਨ ਹੈਗਾ ਸੀ, ਮੈਨੂੰ ਫੋਨ ਵੀ ਲਾ ਸਕਦੀ ਸੀ, ਫੋਨ ਤੇ ਵੀ ਪੁੱਛ ਸਕਦੀ ਸੀ ਵੀ ਭੈਣੇ ਤੇਰੇ ਕੋਲੇ ਆਉਣਾ, ਤੂੰ ਕਦੋਂ ਘਰੇ ਹੋਏਂਗੀ।
ਉਹ ਕਹਿੰਦੀ ਕਹਿੰਦੀ ਨੰਬਰ ਡਿਲੀਟ ਹੋ ਗਿਆ।
ਹੁਣ ਤਾਂ ਨੰਬਰ ਆਪੇ ਡਿਲੀਟ ਹੋਣਗੇ ਜਦੋਂ ਤੇਰਾ ਖਸਮ ਦਾ ਨੰਬਰ ਉਹਨੇ ਆਪਦੇ ਫੋਨ 'ਚ ਭਰ ਰੱਖਿਆ ਹੈਗਾ।
ਲੈ ਮੇਰਾ ਨੰਬਰ ਉਹਨੇ ਕੀ ਕਰਨਾਗਾ?
ਮੈਨੂੰ ਨਾ ਸਾਰਾ ਪਤਾ ਤੇਰਾ ਵੀ ਤੇ ਉਹਦਾ ਵੀ ਮੈਨੂੰ ਪਤਾ ਹੈਗਾ ਵੀ ਉਹ ਕਿੱਥੇ ਕਿੱਥੇ ਮਾਰ ਮਾਰਦੀ ਹੈਗੀ।
ਹੂੰ
ਸਾਰੇ ਪਿੰਡ ਨੂੰ ਪਤਾ ਉਹਦੇ ਬਾਰੇ। ਸਾਰਾ ਦਿਨ ਪਾ ਕੇ ਕੱਪੜੇ ਜਿਹੜੇ ਆ ਗੇੜੇ ਛੇੜੇ ਕੱਢਦੀ ਰਹਿੰਦੀ ਹੈ ਨਾ, ਹਰ ਇੱਕ ਦੇ ਬੰਦੇ ਤੇ ਨਿਗਾਹ ਰੱਖਦੀ ਹੈ ਵੀ ਕਿਹੜੇ ਬੰਦੇ ਕੋਲ ਕਿੰਨੇ ਪੈਸੇ ਆ, ਕਿਹੜੇ ਕੋਲ ਕਿੰਨੇ ਪੈਸੇ। ਤਾਂ ਹੀ ਤਾਂ ਜਿਹੜਾ ਕੋਠੀ ਵਰਗਾ ਘਰ ਬਣਾ ਰੱਖਿਆ ਅਗਲੀ ਨੇ, ਤਾਂ ਹੀ ਉਹਦੇ ਘਰੇ ਹਰ ਇੱਕ ਚੀਜ਼ ਆ, ਆਪਣੇ ਘਰੇ ਨਹੀਂ ਹੈਗੀ ਗੀ।
ਲੈ ਤੇਰਾ ਮੋਹ ਕਰਦੀ ਆ, ਉਹ ਤਾਂ ਵੀ ਆਉਂਦੀ ਆ ਤੇਰੇ ਕੋਲੇ।
ਮੋਹ ਤਾਂ ਉਹਦਾ ਸੁਖਵਿੰਦਰ ਦਾ ਵੀ ਕਰਦੀ ਸੀ ਪਹਿਲਾਂ, ਉਹਦੇ ਘਰ ਵਾਲੇ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਇਆ ਖਾ ਗਈ। ਮੋਹ ਕਿਹਦਾ ਨਹੀਂ ਕਰਦੀ? ਜੀਤੋ ਦੇ ਘਰ ਵਾਲੇ ਦਾ ਬਥੇਰਾ ਮੋਹ ਕਰਦੀ ਸੀਗੀ, ਉਦੋਂ ਬਥੇਰਾ ਲੁੱਟ ਲੁੱਟ ਖਾਦਾ ਉਹਨੂੰ, ਡੂਢ ਲੱਖ ਰੁਪਇਆ ਲੈ ਕੇ ਖਾ ਗਈ। ਤੈਨੂੰ ਕੀ ਪਤਾ ਤੀਵੀਆਂ ਦੇ
ਮੈਂ ਤਾਂ ਕਦੇ ਪੰਜ ਰੁਪਏ ਨਹੀਂ ਮੰਗੇ।
ਮੰਗੇ ਕਿਉਂ ਨਹੀਂ ਗਏ? ਹਜ਼ਾਰ ਰੁਪਇਆ ਤੂੰ ਵੀ ਤੇਰੇ ਤੋਂ ਮੰਗਦੀ ਸੀ, ਹੋ ਸਕਦਾ ਤੂੰ ਉਹਨੂੰ ਦਿੱਤਾ ਵੀ ਹੋਵੇ, ਮੈਨੂੰ ਤਾਂ ਤਾਈ ਨੇ ਦੱਸਿਆ ਨਾ। ਤੂੰ ਨਾ ਨਾਲੇ ਤੂੰ ਮੇਰੇ ਤੋਂ ਪਰਦੇ ਰੱਖਦਾ, ਤੂੰ ਭਾਈ ਉਹਨੂੰ ਮੇਰੇ ਤੋਂ ਚੋਰੋਂ ਪੈਸੇ ਦਿੱਤੇ। ਮੈਂ ਤੇਰੇ ਤੋਂ ਆਪਦੇ ਪੇਕੀ ਜਾਣ ਨੂੰ ਪੰਦਰਾਂ ਸੌ ਮੰਗਿਆ, ਉਦੋਂ ਤਾਂ ਤੇਰੇ ਕੋਲੇ ਹੈ ਨਹੀਂ ਸੀਗੇ, ਤੇ ਉਹਦੇ ਵਾਰੀ ਕਿੱਥੋਂ ਪੈਸੇ ਆ ਗਏ?
ਉਹ ਹਜ਼ਾਰ ਮੈਂ ਕੋਈ ਗਟਮੈਂਟ ਨਹੀਂ ਕਰੀ, ਹਜ਼ਾਰ ਰੁਪਇਆ ਲੈ ਕੇ ਗਈ ਸੀ ਉਹ, ਉਹਦੇ ਘਰ ਵਾਲੇ ਨੇ ਮੰਗਾਇਆ ਸੀ ਹਜ਼ਾਰ ਰੁਪਇਆ।
ਊਂ ਤਾਂ ਨਹੀਂ ਕਿਤੇ ਉਹਦੇ ਨਾਲ ਗਿੱਟ ਮਿੱਟ ਕਰ ਰੱਖੀ ਤੂੰ? ਜੇ ਉਹਦੇ ਘਰ ਵਾਲੇ ਨੇ ਮੰਗਾਇਆ ਸੀ ਨਾ ਤਾਂ ਉਹਦਾ ਬੰਦਾ ਆਉਂਦਾ ਘਰੇ ਫੜਨ, ਉਹ ਤਾਂ ਚੱਕ ਕੇ ਮੂੰਹ ਐ ਬਿਟਰ ਬਿਟਰ ਕਰਕੇ ਆਪ ਤੁਰੀ ਫਿਰਦੀ ਰਹਿੰਦੀ ਹੈ।
ਉਹ ਕਹਿੰਦਾ ਕਿ ਤੂੰ ਲੈ ਕੇ ਆ, ਕਹਿੰਦਾ ਮੈਨੂੰ ਜਵਾਬ ਦੇ ਦੂਗਾ ਉਹ।
ਬਣਾ ਲੈ ਦੇ ਕੇ ਆਪ। ਨਾਲੇ ਹੋਰ ਮੈਨੂੰ ਨਾ ਸਭ ਤੇਰੇ ਲੱਛਣਾਂ ਦਾ ਪਤਾ, ਪਰ ਮੈਂ ਤਾਂ ਨਹੀਂ ਬੋਲਦੀ ਵੀ ਜੇ ਐਵੇਂ ਕਿਤੇ ਮੈਂ ਬੋਲਣ ਲੱਗੀ ਨਾ ਮੇਰਾ ਘਰ ਪੱਟਿਆ ਜਾਊਗਾ।
ਉਹ ਇਹ ਲੋਕ ਤਾਂ ਉਂਗਲਾਂ ਲਾਉਂਦੇ ਹੁੰਦੇ ਨੇ, ਘਰ ਪੜਦੇ ਹੁੰਦੇ ਨੇ ਲੋਕ, ਆਂਢਣਾ ਗੁਆਂਢਣਾ ਦੀ ਗੱਲ ਨਾ ਸੁਣਿਆ ਕਰ ਤੂੰ।
ਆਂਢਣਾ ਗੁਆਂਢਣਾ ਦੀ ਗੱਲ ਸੁਣਾ ਕਿਉਂ ਨਾ ਅਗਲੀਆਂ ਜਮਾਂ ਸੱਚੀ ਗੱਲ ਕਹਿੰਦੀਆਂ ਨੇ। ਮੈਨੂੰ ਐਂ ਦੱਸ ਦੇ, ਬਿਨਾਂ ਗੱਲ ਤੋਂ ਕਿਸੇ ਦੀ ਹਿੰਮਤ ਨਹੀਂ ਹੁੰਦੀਗੀ ਵੀ ਕੋਈ ਵੀ ਕਿਸੇ ਨੂੰ ਕੁਝ ਕਹਿ ਦੂਗਾ, ਅਗਲਾ ਫੜ ਕੇ ਵਿਚਾਲੇ ਨਾ ਪਾੜ ਦੂ।
ਫਿਰ ਆਇਆ ਹੁਣ ਉਹ ਘਰੇ ਆ ਕੇ ਗਈ ਸੀ, ਮੈਂ ਕਿਉਂ ਮੈਂ ਕੀ ਕਹਿਦਾ?
ਉਹੀ ਗੱਲ ਦਾ ਤਾਂ ਮੈਨੂੰ ਗੁੱਸਾ ਵੀ ਉਹ ਮੇਰੇ ਹੁੰਦੇ ਕਿਉਂ ਨਹੀਂ ਆਈ, ਮੇਰੇ ਸੌਕਣ ਮੇਰੇ ਮਗਰੋਂ ਕੀ ਲੈਣ ਆਉਂਦੀ ਆ? ਕਿਹੜਾ ਇੱਥੇ ਸਿਹਰਾ ਬੰਨ ਕੇ ਢੁਕਦਾ ਉਹਦਾ ਪ੍ਰਾਹੁਣਾ ਜਿਹਦੇ ਕੋਲੇ ਆਉਂਦੀ ਆ ਉਹ?
ਚੱਲ ਤੂੰ ਹੁਣ ਬਾਹਲੀ ਗਰਮ ਨਾ ਹੋ, ਆਪਾਂ ਗਾਹਾਂ ਵਾਸਤੇ ਉਹਨੂੰ ਕਹਿ ਦਾਂਗੇ ਵੀ ਭਾਈ ਸਾਡੇ ਘਰੇ ਆਉਣ ਦੀ ਲੋੜ ਨਹੀਂ, ਜੇ ਆਉਣਾ ਹੁੰਦਾ ਇਹਦੇ ਕੋਲੇ ਆਇਆ ਕਰ, ਮੇਰੇ ਕੋਲੇ ਨਾ ਆਇਆ ਕਰ।
ਉਹਨੂੰ ਕਹਿਣ ਦੀ ਲੋੜ ਨਹੀਂ ਹੈਗੀ, ਸਿੱਧਾ ਉਹਦੇ ਬੰਦੇ ਨੂੰ ਕਹੀਂ, ਨਾਲੇ ਉਹਨੂੰ ਵੀ ਪਤਾ ਲੱਗੇ ਵੀ ਮੇਰੀ ਤੀਵੀਂ ਕਿਹੋ ਜਿਹੀ ਹੈਗੀ।
ਚੱਲ ਉਹਦੇ ਬੰਦੇ ਨੂੰ ਕਹਿ ਦੂੰ ਮੇਰਾ ਯਾਰ ਦੋਸਤ ਆਉਣ ਵਾਲਾ ਗਾ, ਤੇ ਰੋਟੀਆਂ ਲਾ ਉਹਦੇ ਦੋ, ਤੇ ਨਾਲੇ ਤੋਂ ਕੋਈ ਸਮਾਨ ਜਾ ਮੰਗਾਇਆ ਗਾ ਮੈਂ, ਉਹ ਫੜਾ ਕੇ ਜਾਊਗਾ।
ਮੈਂ ਇਹੋ ਜਿਹੇ ਕਿਹੜੇ ਸਮਾਨ ਆ ਜਿਹੜੇ ਤੂੰ ਮੇਰੇ ਤੋਂ ਚੋਰੀਆਂ ਮੰਗਾਉਂਦਾ ਰਹਿਣਾ ਗਾ?
ਉਹ ਸੌ ਸਮਾਨ ਹੁੰਦਾ ਗਾ ਕੋਈ ਖਾਣ ਪੀਣ ਵਾਲਾ।
ਆਹੋ, ਰੋਟੀਆਂ ਪਕਾਊਂ ਮੈਂ ਤੇ ਨ- ਐਸ਼ ਤੀਵਿਆਂ ਨੂੰ ਕਰਾਈ ਚੱਲ ਹੋਰਾਂ ਨੂੰ।
ਹਾਂ ਚੰਗਾ, ਲਾ ਦੇ ਲਾ ਦੇ ਚਾਰ ਰੋਟੀਆਂ।
ਚੰਗਾ।
ਹੋਰ ਵੀ ਹਰਮਿੰਦਰ ਕਿਵੇਂ ਆ ਬਾਈ?
ਠੀਕ ਆ। ਹੋਰ ਤੈਨੂੰ ਹੀ ਫੋਨ ਲਾਉਣ ਲੱਗਿਆ ਸੀ ਬਸ, ਮੈਂ ਕਿਹਾ ਕਹਿੰਦਾ ਸੀ ਆਉਂਗਾ।
ਬਾ ਮੈਨੂੰ ਘੰਟਾ ਕੁ ਹੋਇਆ ਬਾਈ ਯਾਰ ਆਏ ਨੂੰ।
ਅੱਛਾ, ਫਿਰ ਗੱਡੀ ਕਿੱਥੇ ਖੜਾ ਆਇਆ?
ਗੱਡੀ ਮੈਂ ਲਾਇਆ ਸੀਗਾ ਫੌਜੀ ਪੰਪ ਤੇ,
ਅੱਛਾ
ਤੇ ਗੁਜਰਾਤ ਗਏ ਸੀਗੇ ਬਾਈ।
ਅੱਛਾ,
ਸਮਾਨ ਅੱਜ ਕਿਲਾ ਤਾਂ ਟੌਪ ਦਾ।
ਟੌਪ ਦਾ ਲੈ ਆਇਆ ਫਿਰ।
ਹਾਂ, ਉਹ ਪਿਆ ਗੱਡੀ 'ਚ।
ਅੱਛਾ,
ਮੈਂ ਨਾਲ ਤਾਂ ਉੱਥੇ ਪੈਗ ਪੁੱਗ ਲਾ ਲਾਂਗੇ, ਦੋਨੇ ਭਾਈ ਬਹਿ ਜਾਣਗੇ।
ਹਾਂ ਪੈਗ ਲਾ ਹੋਰ ਹੋਰ ਹੋਰ
ਉਹ ਸੱਚ ਉਹ ਬੜੀ ਮਾਰ ਮਾਰੀ ਆ ਉਹ ਤੇ ਪਿੰਡ ਦਾ ਗੱਲ ਉੱਡੀ ਪਈ ਆ।
ਕਿਹੜੀ ਕਿਹੜੀ?
ਉਹ ਗੁਆਂਢਣਾ
ਉਹ ਕੰਧ ਤਾਂ ਊਈਂ ਡਾਤੀ ਲੋਕਾਂ ਨੇ, ਕਿੱਥੇ ਮਾਰ ਮਾਰ ਲਈ ਆਪਾਂ।
ਉਹ ਤੰਦਰਾ ਉਹਦਾ ਪੈਰ ਤੇ ਜੁੱਤੀ ਪੈਣ ਨਹੀਂ ਦਿੰਦੀ, ਤੂੰ ਬੜਾ ਚੂੜਾ ਪਾਇਆ ਯਾਰ ਉਹਨੂੰ।
ਹਾਂ, ਆਈ ਪਾਉਂਦੇ ਤੋਂ ਤਾਂ ਆਪਾਂ ਕਬੂਤਰੀ ਤਾਂ ਤੋਂ ਉੱਡੀ ਉੱਡਦੀ ਲਾ ਲਾਨੇ ਆ
ਉਹੀ ਤਾਂ ਮੈਂ ਗੱਲ ਕਰਦਾ ਵੀ ਲੋਕ ਤਾਂ ਛਾਤਰੀ ਹਿਲਾਉਂਦੇ ਹੀ ਰਹਿ ਗਏ ਯਾਰ,
ਆਪਾਂ, ਬੜਾ ਸਾਬਰੀ ਦੀ ਲਾ ਲਈ।
ਤੂੰ ਮਾਰ ਗਿਆ ਬਾਜੀ ਬਈ ਯਾਰ।
ਹਾਂ
ਤੇ ਨਾਲੇ ਇੱਕ ਗੱਲ ਇੱਕ ਗੱਲ ਹੋਰ ਆ, ਬਚਾ ਰੱਖੀ ਆ, ਆਂਢ ਗੁਆਂਢ ਚ ਮੈਂ ਸੁਣਿਆ ਸੀਗਾ ਹੁਣ ਕਹਿੰਦੇ ਉਹ ਲੜ ਪਈਆਂ ਤੇਰੇ ਘਰ ਵਾਲੀ ਤੇ ਉਹ
ਹਾਂ ਹੂੰ ਹੋਰ ਲੜ ਪਈਆਂ।
ਨਾ, ਫਿਰ ਉਹ ਕਿੱਥੇ ਗਈ ਸੀ ਤੈਨੂੰ ਆਈ ਸੀ ਘਰੇ?
ਆ ਇੱਕ ਵੀਡੀਓ ਕਿਉਂ ਬੰਦ ਹੋ ਗਈ ਤੇਰੀ? ਚੱਲ ਚੱਲ।
ਉਹ ਆਈ ਤਾਂ ਹੈਗੀ ਸੀ, ਉਹ ਮੈਂ ਭੇਜਤੀ ਤਾਈ ਕੇ ਘਰੇ।
ਅੱਛਾ,
ਮਾਂ ਤਾਈ ਕੇ ਜਾਇਆ ਮਾੜਾ ਜਿਹਾ, ਉਧਰੋਂ ਮੈਂ ਉਹਨੂੰ ਫੋਨ ਕਰਤਾ, ਮੈਂ ਤੂੰ ਆ ਜਾ।
ਕਾਹਦੇ ਵਾਸਤੇ?
ਮਾਂ ਚੱਲ ਆ ਜਾ, ਮੈਂ ਇਕੱਲਾ ਘਰੇ।
ਅੱਛਾ, ਤੇ ਹੋਰ ਫਿਰ ਕਣਕ ਕੁਣਕ?
ਕਣਕ ਦਾ ਗੱਟਾ ਦੇਤਾ ਉਹਨੂੰ ਇੱਕ,
ਅੱਛਾ,
ਤੇ ਪੰਜ ਸੌ ਰੁਪਈਆ ਲੈ ਗਈ ਉਧਰੋਂ।
ਚਲੋ।
ਗਰੀਬਣੀ ਆ ਵਿਚਾਰੀ ਹੈਂ, ਵਿਚਾਰਾ ਆਪਾਂ ਕਣਕ ਦਾ ਗੱਟਾ ਦੇਤਾ ਇੱਕ, ਪੰਜ ਚਾਰ ਸੌ ਰੁਪਈਆ ਦੇ ਦੇਣੇ ਆ, ਪੁੰਨ ਲੱਗਦਾ ਚੱਲ ਹੈਂ।
ਹੂੰ ਤੇਰਾ ਤਾਂ ਉਹ ਕੰਮ ਆ, ਕਹਿੰਦਾ ਨਾਲੇ ਪੁੰਨ ਤੇ ਨਾਲੇ ਫਲੀਆਂ, ਪਰ ਉਹ ਦਹਿਲੇ ਤੇ ਲੈਲਾ ਬੜਾ ਮਾਰਿਆ।
ਫਲੀਆਂ ਮਾਰਿਆ ਫਿਰ ਤੈਨੂੰ ਪਤਾ ਕਿ ਹੂੰ
ਅਸੀਂ ਵੀ ਡਰਾਈਵਰ ਹਾਂ, ਤੁਰਦੇ ਤਾਂ ਅਸੀਂ ਵੀ ਰੋਡਾਂ ਤੇ ਭਾ ਭਾ ਦੀ ਦੁਨੀਆ ਟੱਕਰਦੀ ਆ ਸਾਨੂੰ, ਪਰ ਜਿਹੜੀ ਤੂੰ ਬਾਜੀ ਮਾਰੀ ਹੈ ਯਾਰ, ਕਮਾਲ ਕਰਦੀ ਆ।
ਆਈਂ ਮਾਰਦੇ ਆ ਬਾਜੀ। ਉਹ ਮੈਂ ਬਾਲਾ ਉਹ ਬਾਹਰ ਅੰਦਰ ਨਹੀਂ ਜਾਂਦਾ ਮੈਂ।
ਉਹ ਮੈਂ ਯਾਰ ਕਈ ਵਾਰੀ ਹਾਰਨ ਮਾਰਦਾ ਉਹਨੂੰ ਜਦੋਂ ਲੰਘਦੇ ਆ ਗੱਡੀ ਦਾ, ਤੇ ਐ ਨੀਵੀਂ ਪਾ ਲੂ ਯਾਰ, ਐ ਲੱਗਦਾ ਵੀ ਯਾਰ ਇਹਦੇ ਵਰਗੀ ਸਾਊ।
ਅੱਛਾ, ਹੂੰ ਉਹ ਕਹਿੰਦੇ ਇਹਨੂੰ ਐ
ਉਹ ਤੇ ਬਾਕੀ ਦਿਲ ਮਿਲਿਆ ਦੇ ਸੌਦੇ ਹੋਰ ਹਨਾ ਬਾਈ, ਜਦੋਂ ਦਿਲ ਮਿਲਦਾ ਕਿਸੇ ਨਾਲ ਹਨਾ।
ਦਿਲ ਦਿਲ ਵੇਲੇ ਹਾਂ
ਤੇ
ਦਿਲ ਮਿਲ ਜੇ ਜਦੋਂ ਤੈਨੂੰ ਪਤਾ।
ਉਹ ਤੇਰੇ ਵਾਲੀ ਕਿੱਥੇ ਗਈ ਹੈ?
ਉਹ ਅੱਜ ਹੀ ਗਈ ਹੋ ਕਿਸੇ ਘਰੇ, ਆ ਜੂਗੀ ਹੁਣ, ਤੈਨੂੰ ਚਾਹ ਪਾਣੀ ਪਿਆਉਣੇ ਆ,
ਉਹ ਜਰਾ ਹਾਂ ਮੈਨੂੰ ਆਈ ਸੀ, ਮੈਂ ਆ ਜਾਂਦੀ ਚਾਹ ਪਾਣੀ ਪੀ ਲੈਂਦੇ, ਨਾਲੇ ਉਹਦੇ ਦਰਸ਼ਨ ਕਰ ਦਿੰਦਾ ਮੈਂ ਮੇਰੀ ਭਰਜਾਈ ਦੇ।
ਰੋਟੀ ਉਂਗਲਾਂ ਲਾ ਦੀ ਕਿਤੇ ਉਹਨੂੰ, ਕਿਤੇ ਕਹਿ ਦੇ ਕੁਛ,
ਹਾਏ ਇਹਦਾ ਨਹੀਂ ਹੈਗਾ ਮੈਂ ਉਂਗਲਾਂ ਲਾਉਣ ਵਾਲਾ,
ਕਿਤੇ ਤੂੰ ਵਾ ਕਹਿ ਦੇ ਵੀ ਮੈਂ ਬਾਜੀ ਮਾਰ ਲਾਣਾ।
ਉਹ ਤਾਂ ਬੜੀ ਖਰਾਬ ਆ। ਚਲੋ
ਅੱਛਾ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਆ
ਹਾਂ ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਅਹ ਠੀਕ ਹੈ ਜੀ ਬਾਈ।
ਚਾਹ ਪਾਣੀ ਬਣਾ ਲਾ, ਰੋਟੀ ਰੂਟੀ ਖਵਾ ਦੇ।
ਚਾਹ ਤਾਂ ਮੈਂ ਬਣਾ ਦਿੰਨੀ ਹੈਗੀ। ਨਾ ਕਦੋਂ ਕਦੇ ਆਏ ਬੈਠੇ, ਤੁਸੀਂ ਵੀ ਤਾਂ ਚਾਹ ਬਣਾ ਕੇ ਪਿਆ ਸਕਦੇ ਸੀ ਉਹਨਾਂ ਨੂੰ।
ਹੂੰ।
ਚਲੋ ਕੋਈ ਨਹੀਂ, ਇਹਦੀ ਗੱਲਾਂ ਬਾਤਾਂ ਲਾ ਕੇ ਕਰਨ
ਉਹ ਜੀ ਗੱਲਾਂ ਬਾਤਾਂ ਕਰਨ ਲੱਗ ਗਏ।
ਗੱਲਾਂ ਬਾਤਾਂ ਇਹ ਪਤਾ ਨਹੀਂ ਕਿਹੜੀਆਂ ਤੇਰੀਆਂ ਗੱਲਾਂ ਬਾਤਾਂ ਜਿਹੜੀਆਂ ਸਾਰਾ ਦਿਨ ਹੀ ਲੋਟ ਆਉਂਦੀਆਂ।
ਉਹ ਸਮਾਨ ਮੰਗਾਇਆ ਹੈਗਾ ਤੇ ਉਹਦੀਆਂ ਗੱਲਾਂ ਬਾਤਾਂ ਕਰਨ ਲੱਗ ਗਏ।
ਵਾਲੀ ਚੰਦਰੀ ਆ।
ਬਾਲੀ ਚੰਦਰੀ ਆ। ਹੂੰ।
ਉਹ ਚੱਲ ਹੁਣ ਗੱਲ ਐ ਆ, ਜਦੋਂ ਕਹਿੰਦੇ ਆ ਬੰਦੇ ਦਾ ਵਹਿਮ ਹੋ ਜੇ ਕਿਸੇ ਗੱਲ ਤੇ, ਉਹ ਹਰ ਬੰਦੇ ਦੀ ਵਹਿਮ ਕਰਦਾ, ਚੰਗੇ ਤੇ ਵੀ ਮਾੜੇ ਤੇ, ਪਰ ਉਹੀ ਸੰਭਲ
ਵਹਿਮ ਹੋ ਜੇ। ਹਾਂ, ਮਾੜੇ ਤੇ ਸੰਭਲ ਕੀ ਰੱਖਣੀ।
ਹਾਂ
ਕੋ। ਠੀਕ ਹੈ ਜੀ, ਗੁੱਸਾ ਨਾ ਕਰਿਆ ਕਰੋ।
ਹਾਂ,
ਉਹਨੇ
ਨਹੀਂ ਨਹੀਂ, ਕੋਈ ਗੱਲ ਨਹੀਂ। ਨਾਲੇ ਤੈਨੂੰ ਪੀਣ ਕਿਹਾ ਸੀ, ਚੱਕ ਲੈਂਦਾ ਚੱਕੀ ਤੋਂ।
ਲਿਆਉਣਾਗਾ ਜਾਨਾ ਹੁਣ, ਇਹਨੇ ਬਾਈ ਆ ਗਿਆ।
ਸੌਦੇ ਨੂੰ ਕਿਹਾ ਸੀਗਾ, ਉਹ ਨਹੀਂ ਤੇਰੇ ਤੋਂ ਲਿਆਂਦਾ ਗਿਆ। ਸਾਰਾ ਦਿਨ ਫੋਨ 'ਚ ਪਤਾ ਨਹੀਂ ਕੀ ਰੱਖਿਆ ਹੈਗਾ।
ਲੈ,
ਕਦੇ ਇਹਨੂੰ ਹੱਥ 'ਚੋਂ ਰੱਖ ਵੀ ਦਿਆ ਕਰ।
ਇਹਦੇ ਵਿੱਚ ਹੈਗਾ ਕੁਛ ਦਾ ਖਾਲੀ ਆ, ਦੀਦਾ ਕੁਛ ਤੁਹਾਨੂੰ।
ਉਹ ਵਹਿਮ ਦੀ ਬੁੜੀਆਂ ਨੂੰ ਜਦੋਂ ਵਹਿਮ ਹੋ ਜਾਂਦਾ ਬਾਈ। ਬਾਈ ਗੱਲ ਇਹ ਆ ਵੀ ਘਰ ਦੇ ਤੇਰੇ ਬਹੁਤ ਸੁਨੱਖੇ ਆ ਯਾਰ, ਬਹੁਤ ਸ਼ਰੀਫ ਆ, ਇਹ ਜੀ ਨਹੀਂ ਹੈਗੀ ਇਹ ਵੀ ਕਿੰਨਾ ਚਿਰ ਹੋ ਗਿਆ ਪਿੰਡ ਚ ਆਈ ਨੂੰ, ਵੀ ਬਹੁਤ ਨਿੱਘੇ ਸੁਭਾਅ ਦੀ ਆ, ਪਰ ਜਦੋਂ ਬੰਦਾ ਵਹਿਮ ਕਰ ਦਿੰਦਾ ਨਾ ਕੋਈ ਵੀ ਹੈ, ਉਹਨੂੰ ਹਰ ਬੰਦੇ ਤੇ ਵਹਿਮ ਹੁੰਦਾ, ਤੇ ਆਂਦਾ ਘਰ ਨਾ ਪੱਟ ਲਈ।
ਹੂੰ ਹੂੰ। ਨਾ ਸਿਆਣੀ ਬਹੁਤ ਸੋਹਣੀ ਆ। ਹੂੰ। ਨਿੱਕੀ ਮੈਂ ਹੂੰ ਹੁੰਦਾ ਨਾ, ਇਹਦਾ ਮੋਹ ਬਥੇਰਾ ਕਰਦੀ ਆ ਮੇਰਾ।
ਉਹ ਜੇ ਫੇਰ ਹੀ ਲੜਦੀ ਆ, ਜੇ ਮੋਹ ਕਰਦੀ ਆ, ਤੇ ਆਂਦਾ ਘਰ ਨਾ ਪੱਟ ਲਈ।
ਹੂੰ
ਚੋਰੀਆਂ ਸਪੋਰੀਆਂ ਤਾਂ ਇਹ ਕੰਮ ਚੱਲਦੇ ਆ, ਆਹ ਘਰ ਘਰੇ ਬਾੜਨ ਵਾਲਾ ਕੰਮ ਛੱਡ ਦੇ, ਬਾਹਰ ਅੰਦਰ ਵਗ ਜੇ ਬੰਦਾ, ਚੱਲ ਬਾਜ਼ਾਰ ਬਜ਼ੂਰ ਚ ਮਿਲ ਲਿਆ, ਐ ਰੱਖੋ ਬਾਈ।
ਹੂੰ ਹੂੰ। ਠੀਕ ਆ। ਹੂੰ। ਨਾ ਨਾ, ਆਪਾਂ ਛੱਡ ਦਾਂਗੇ ਹੁਣ, ਆਪਾਂ ਆਪਦੀ ਆਪ ਘਰੇ ਰੱਬ ਨੇ ਸਭ ਕੁਝ ਦਿੱਤਾ।
ਓਏ ਹੋਰ ਵੇ ਹੁਣ ਸੁੱਖ ਨਾਲ ਕਿੰਨੇ ਵਧੀਆ ਫਿਰ ਉਹ ਚੰਗੇ ਸੁਭਾਅ ਦੀ ਆ, ਬਣਦੀ ਫਣਦੀ ਵੀ ਆ।
ਹੋਰ ਬਣਦੀ ਠਣਦੀ ਵੀ ਆ।
ਹੂੰ ਤੇ ਵਹਿਮ ਤਾਂ ਹੁਣ
ਹੂੰ। ਉਹਦਾ ਊਂ ਹੀ ਗਲ ਪੈ ਗਈ ਮੇਰੇ ਯਾਰ, ਧੱਕੇ ਨਾਲ ਮੈਂ ਹੀ ਕਰਾਂ।
ਓਏ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਤੋਂ ਆਉਣੇ ਆ ਬਾਈ, ਬਾਹਰ ਜਾਂਦੇ ਆ, ਲੜਦੀਆਂ ਸਾਡੇ ਵਾਲੀਆਂ ਵੀ ਨੇ।
ਉਹ ਕਾਂ ਨੂੰ ਉਹ ਮੇਰੇ ਨਾਲ ਧੱਕੇ ਨਾਲ ਹੀ ਚਿੰਬੜ ਗਈ। ਉਹ ਤਾਂ ਮੈਨੂੰ ਗੁਆਂਢਣ ਜਿਹੜੀ, ਮੈਂ ਤਾਂ ਉਹਨੂੰ ਕੁਝ ਕਿਹਾ ਵੀ ਨਹੀਂ ਸੀ ਕਿਤੇ।
ਅੱਛਾ
ਉਹ ਤਾਂ ਕਹਿੰਦੀ ਮੈਨੂੰ ਤਾਂ ਬਸ ਮੈਂ ਤਾਂ ਸਾਰ ਨਹੀਂ ਤੇਰੇ ਬਿਨਾਂ ਸਾਰ ਨਹੀਂ ਸਕਦਾ।
ਓਏ ਐ ਯਾਰ ਤੂੰ ਸ਼ਰੀਫ ਜਿਹਾ ਲੱਗਿਆ ਉਹਨੂੰ।
ਹਾਂ,
ਇਹ ਵੀ ਗੱਲ ਆ ਬਾਈ, ਬੰਦੇ ਬੰਦੇ 'ਚ ਫਰਕ ਹੁੰਦਾ।
ਉਹ ਉਹਨੂੰ ਐ ਸੀ ਵੀ ਤੂੰ ਲੁੱਟ ਲੁੱਟ ਖਾ ਲੂੰਗੀ ਵੀ ਸਰੀਰ ਜਾ ਬੰਦਾ। ਮੈਂ ਉਹਦਾ ਵੀ ਪਿਓ ਆ,
ਹਾਂ ਸਹੀ ਗੱਲ ਆ ਬਾਈ।
ਐ ਮੈਂ ਥੋੜੀ ਆਪਦਾ ਘਰ ਉਹਨੂੰ ਟਿਕਾਊਂਗਾ।
ਹਾਂ ਉਹ ਗੱਲ ਐ ਵੀ
ਮੇਰੇ ਵੀ ਜਵਾਕ ਨਾ, ਵੀ ਮੈਂ ਵੀ ਨਾ ਕੰਨੀ ਦੇਖਣਾ।
ਜਵਾਕਾਂ ਬਾਰੇ ਸੋਚਣਾ ਬਾਈ। ਹੈਂ?
ਹਾਂ, ਫਿਰ ਮੈਂ ਥੋੜੀ ਉਹਦੇ ਬਾਰੇ ਤਾਂ ਉਹ ਕਰੂੰਗਾ।
ਤੇ ਹਾਂ ਇਹ ਚੀੜੇ ਸੁਭਾਅ ਦੀ ਆ, ਇਹ ਤੈਨੂੰ ਛੱਡ ਕੇ ਪੇਕੇ ਬਾਗੀ ਫਿਰ
ਇਹ ਚੀੜੇ ਸੁਭਾਅ ਦੀ ਆ, ਫਿਰ ਮਗਰੋਂ ਆਪ ਥੱਪਣੀਆਂ ਪੈਣਗੀਆਂ।
ਉਹ ਫਿਰ ਪੰਚਾਇਤਾਂ ਲਗਾਉਂਦਾ ਫਿਰੇਗਾ, ਸੌ ਕੁਛ ਹੁੰਦਾ ਫਿਰ।
ਹੋਰ ਨਾ ਨਾ, ਆਪਾਂ ਇਹ ਨਹੀਂ, ਇਹ ਤਾਂ ਚੰਗੀ ਆ, ਬਹੁਤ ਚੰਗੀ ਆ।
ਤੂੰ ਹੁਣ ਆਏ ਕਰੀ
ਹੂੰ।
ਨਾ ਤਾਂ ਪੀਣਾ ਚੱਕ ਲਈ, ਉਹ ਕਹਿੰਦੇ ਨਾਲ ਸੌਦਾ ਚੱਕ ਲਿਆਊਗੀ ਤੇ ਜਿਹੜਾ ਤੁਸੀਂ ਲਿਆਉਣਾ ਸੌਦਾ ਪੱਤਾ ਕਿਹਾ ਸੀ, ਤੇ ਨਾਲੇ ਗੱਡੀ ਕਿੰਨੀ ਆ ਗਈ।
ਹਾਂ ਹਾਂ ਹਾਂ, ਆਉਂਗਾ ਮੈਂ ਫਿਰ, ਪੈਕ ਪੈਕ ਸੈਕ ਲਾਵਾਂਗੇ ਉੱਥੇ।
ਹਾਂ ਨਾ ਤਾਂ ਪੈਗ ਸੈਗ ਲਾ ਲਾਂਗੇ ਤੇ ਨਾ ਆਪਦਾ ਸਮਾਨ ਫੜ ਲੈ, ਤੇ ਮੈਂ ਚੱਲਦਾ, ਤੇ ਤੂੰ ਹੁਣ ਬਾਜ਼ਾਰ ਆਏਂਗੇ ਮਾਨਸਾ, ਤੇ ਬਸ ਫਿਰ ਆਪਾਂ ਉੱਥੇ ਮਿਲਦੇ ਆ ਬਾਈ।
ਹਾਂ, ਹੀ ਕਰ ਲਾਂਗੇ। ਚੰਗਾ। ਹਾਂ, ਆਉਣੇ ਆ ਅਸੀਂ।
ਹੈਂ ਚੰਗਾ ਬਾਈ, ਨਾ ਚੱਲ ਚਲਾ ਬਸ ਯਾਰ ਬਾਈ, ਮੈਨੂੰ ਟਾਈਮ ਆ, ਤੇ ਉਹਨੇ ਮਾਲਕ ਨੇ ਵੀ ਆਉਣਾ ਤੇ ਉਹਨੂੰ ਹਿਸਾਬ ਕਿਤਾਬ ਜਿਹਾ ਵੀ ਦੇਣਾ, ਤੇ ਤੂੰ ਆ ਜੀ।
ਚੰਗਾ ਚੰਗਾ, ਚਾਹ ਤਾਂ ਪੀ ਆਵਾਂ। ਠੀਕ ਆ। ਆਣਾ ਲਾਜ਼ਮੀ ਆਉਂ।
ਓਕੇ ਬਾਈ, ਚੰਗਾ।
ਚੰਗਾ ਹੋਇਆ।
ਆ ਗਏ ਤੁਸੀਂ? ਅੱਜ ਤਾਂ ਬਾਹਲਾ ਹੀ ਟਾਈਮ ਨਾਲ ਮੁੜਿਆ ਏ।
ਹੋਰ ਲੈ ਫੜ ਸਮਾਨ ਆਉਂਦਾ।
ਅੱਜ ਸਮਾਨ ਤਾਂ ਮੈਂ ਫੜ ਲੈਣੀ, ਅੱਜ ਰਾਹ 'ਚ ਮੈਨੂੰ ਲੱਗਦਾ ਕੋਈ ਮਿਲਿਆ ਨਹੀਂ ਹੋਣਾ ਗਾ ਫਿਰ।
ਰਾਤ ਮਿਲਿਆ ਨੀ ਕੋਈ ਸਮਾਨ ਲਿਆ ਸੀ ਫੜ ਕੇ ਥੋੜਾ ਜਿਹਾ।
ਹਾਂ ਨਾ ਸਮਾਨ ਹੈ ਜਾਂ ਕਾਹਦਾ ਸਮਾਨ ਲਿਆਏ ਸੀ?
ਲੈ
ਹਾਂ, ਕੀ ਲਿਆਇਆ ਗਾ ਇਹ ਜਿਹਾ?
ਹੂੰ
ਇਹ ਕੀ ਹੈ ਇਹਦੇ 'ਚ?
ਦੇਖ ਲੈ ਕੀ ਆ।
ਨਾ ਇਹਦੇ ਬਿਨਾਂ ਤੈਨੂੰ ਸਰਦਾ ਨਹੀਂ ਹੈਗਾ? ਕਿਹੜਾ ਤੂੰ ਹਲ ਜੋੜਨਾ ਹੁੰਦਾ ਜਿਹੜਾ ਤੈਨੂੰ ਇਹ ਖਾਣਾ ਜ਼ਰੂਰੀ ਆ?
ਉਹ ਲੱਤਾਂ ਬਾਹਾਂ ਨੀ ਦੁਖਦੀਆਂ ਇਹਦੇ ਨਾਲ।
ਕਾਜੂ ਬਦਾਮ ਖਾ ਲਿਆ ਕਰ, ਉਹਦੇ ਨਾਲ ਤਾਂ ਉਹੀ ਚੰਗੀ ਆ, ਤਾਕਤ ਪੈ ਜੂਗੀ ਮਾੜਾ ਮੋਟਾ।
ਹੂੰ
ਤੀਵੀਆਂ ਖਵਾਉਣ ਨੂੰ ਤਾਂ ਪੈਸੇ ਬਥੇਰੇ ਆ ਤੇਰੇ ਕੋਲੇ, ਆਪਦੀਆਂ ਖੁਰਾਕਾਂ ਖਾਣ ਵਾਸਤੇ ਨਹੀਂ ਹੈਗਾ। ਤੀਵੀਂ ਤਾਂ ਕੋਈ ਹੁਣ ਆ ਕੇ ਵਿਹੜੇ ਦੀ ਕਹਿ ਦੇ ਆ ਦੇਈ ਮੈਨੂੰ ਦੋ ਸੌ ਰੁਪਇਆ, ਉਹਦੇ ਕੱਢ ਕੇ ਨਾਲ ਦੀ ਨਾਲ ਫੜਾ ਦੇਗਾ ਵੀ ਵਧੀਆ ਮੇਰੇ ਮਗਰ ਲੱਗੀਆਂ ਰਹਿਣ।
ਇਹ ਇਹਦੇ ਨਾਲ ਹੱਡ ਗੋਡੇ ਦੁਖਦੇ, ਕਾਲਾ ਰਹਿੰਦਾ ਸਰੀਰ।
ਹੱਡ ਗੋਡੇ ਨੀ ਦੁਖਦੇ। ਨਾਲ ਜਿਹੜਾ ਮੈਂ ਸਮਾਨ ਮੰਗਾਇਆ ਸੀ ਸਾਰਾ ਲਿਆਇਆ ਧਿਆਨ ਨਾਲ?
ਲਿਆ ਤਾਂ ਸਾਰਾ ਸਮਾਨ ਤੇਰਾ।
ਤੇ ਮੇਰਾ ਸੂਟ ਨਹੀਂ ਫੜ ਕੇ ਲਿਆਇਆ? ਟੇਲਰ ਨੂੰ ਸਮਾਉਣਾ ਦਿੱਤਾ ਹੋਇਆ ਜਿਹੜਾ ਕਿੰਨੇ।
ਉਹ ਕਹਿੰਦਾ ਕੱਲ ਨੂੰ ਲੈ ਜੀ।
ਉਹ ਤਾਂ ਆਪੀ ਕਹਿੰਦਾ ਹੋਊਗਾ ਕੱਲ ਨੂੰ ਲੈ ਜੀ, ਪੈਸੇ ਨਹੀਂ ਹੋਣੇ ਤੇਰੇ ਕੋਲ। ਗੱਲ ਆ ਜਿਹੜੀ ਸੱਚੀ ਆਏਗੀ ਦੱਸ ਨਾ।
ਪੈਸੇ ਮੈਂ ਉਹਨੂੰ ਦੇ ਆਇਆ ਸਮਾਨ ਵਾਲੇ ਨੂੰ।
ਆਹੋ, ਆਪਦਾ ਖਾਣ ਪੀਣ ਜ਼ਰੂਰੀ ਹੋ ਗਿਆ, ਮੇਰੇ ਕੱਪੜਿਆਂ ਦੀ ਫਿਕਰ ਨਹੀਂ ਹੋਈਗੀ।
ਉਹ ਕੱਲ ਨੂੰ ਪਾ ਲਈ, ਇੱਕ ਦਿਨ ਨਾਲ ਕੀ ਹੁੰਦਾ, ਇੰਨੇ ਕੱਪੜੇ ਨੇ ਤੇਰੇ ਕੋਲੇ।
ਹੁੰਦੇ ਨੇ। ਆਹੋ, ਤੇਰੇ ਲੱਛਣ ਮਾੜੇ ਆ ਨਾ ਹੁਣ ਤਾਂ ਤੂੰ ਮੈਨੂੰ ਭੈੜਾ ਲੱਗਣ ਲੱਗ ਗਿਆ।
ਜਦੋਂ ਨਹੀਂ ਗੱਲ ਹੁਣ, ਜਦੋਂ ਵਿਆਹ ਕੇ ਲਿਆਇਆ ਤੈਨੂੰ ਮੈਂ, ਉਦੋਂ ਕਹਿੰਦੀ ਹੁੰਦੀ ਜੇ ਮੈਂ ਬਾਹਰ ਵਗ ਜਾਣਾ ਮੇਰਾ ਜੀ ਨੀ ਲੱਗਦਾ ਤੇਥੋਂ ਬਿਨਾਂ।
ਤੇ ਉਦੋਂ ਤਾਂ ਤੂੰ ਵੀ ਬੜਾ ਕਹਿੰਦਾ ਹੁੰਦਾ ਸੀ, ਮੈਂ ਤਾਂ ਤੈਨੂੰ ਰਾਣੀ ਬਣਾ ਰਾਣੀ ਬਣਾ ਕੇ ਰੱਖੂੰਗਾ, ਤੈਨੂੰ ਗਲ ਦਾ ਰਾਣੀ ਹਾਰ ਬਣਾ ਕੇ ਰੱਖੂੰਗਾ।
ਹੈ
ਹੁਣ ਕਦੇ ਮੇਰੀ ਜਾਤ ਵੀ ਨਹੀਂ ਪੁੱਛੀ, ਹੁਣ ਦੱਸ ਮੈਨੂੰ ਕਿੱਥੇ
ਚਾਹ ਦੇ ਰਾਣੀ ਆ ਹੁਣ ਤੂੰ ਦੇਖ ਕਹੇ ਕੱਪੜੇ ਕਰ ਆਏ ਹੈਗੇ ਤੇਰੇ ਕੋਲੇ।
ਇਹ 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 ਮੇਰੇ ਪੇਕਿਆਂ ਨੇ ਦਿੱਤਾ ਹੋਇਆ ਆਹ ਸੂਟ ਹੈ ਨਾ ਜਿਹੜੇ, ਇਹ ਵੀ ਮੇਰੇ ਪੇਕਿਆਂ ਨੇ ਦਿੱਤੇ। ਤੂੰ ਦੱਸ ਦੇ ਭਾਈ ਮੈਨੂੰ ਕਿਹੜੇ ਸੂਟ ਸਮਾ ਕੇ ਦਿੱਤੇ ਆ? ਕਦੇ ਪੰਜ ਹਜ਼ਾਰ ਵਾਲਾ ਵਿਆਹ ਸ਼ਾਦੀ ਨੂੰ ਸੂਟ ਨੀ ਲੈ ਕੇ ਦਿੱਤਾ ਹੈਗਾ, ਲੈ ਕੇ ਹਜ਼ਾਰ ਰੁਪਏ ਦਾ ਸੂਟ ਉਹ ਮੇਰੇ ਮੱਥੇ ਮਾਰਦਾ ਵੀ ਆਹ ਲੈ ਚੱਕ ਪਾ ਲਾ।
ਨਮਾਰੀ ਆ ਤਿੰਨ ਤਿੰਨ ਹਜ਼ਾਰ ਦਾ ਹੁਣ ਦਵਾ ਕੇ ਲਿਆਏਗਾ।
ਆ ਬਾਤਾਂ ਵੇਲੇ ਬੁੜੀਆਂ ਨੇ ਸੋਨੇ ਦੀਆਂ ਚੀਜ਼ਾਂ ਬਥੇਰੀਆਂ ਕਰਾਈਆਂ, ਮੈਨੂੰ ਤਾਂ ਤੂੰ ਇੱਕ ਛਾਂਪ ਨਹੀਂ ਤੇਰੇ ਤੋਂ ਸਰੀ ਹੈਗੀ ਗੀ।
ਸਾਮ ਤੈਨੂੰ ਆਖਿਆ ਹੈਗਾ ਮੈਂ ਚਾਰ ਕਰਾ ਕੇ ਲਈ, ਤੂੰ ਤਾਂ ਆਪ ਹੀ ਕਹਿੰਦੀ ਮੈਂ ਜਾਂਦੀ ਨਹੀਂ।
ਆਹੋ, ਆ ਇਹਨੂੰ ਕਹਦੇ ਆ ਕੰਜਰੀ ਨੂੰ, ਮਿੰਟ 'ਚ ਮੈਨੂੰ ਦੇ ਦੇ ਪੰਜ ਹਜ਼ਾਰ ਰੁਪਏ, ਉਹਨੂੰ ਤਾਂ ਚੱਕ ਕੇ ਕੱਢ ਕੇ ਉਹਦੀ ਫੜਾ ਦੇਂਗਾ।
ਪਹਿਲਾਂ ਖੰਡ ਖੰਡ ਕਿਹਾ ਕਰ, ਫਿਰ ਤੈਨੂੰ ਸਾਫ਼ ਕਰਾ ਕੇ ਦਊਂ।
ਨਾ ਮੈਂ ਤੈਨੂੰ ਫੰਡ ਅੱਡ ਕਵਾਂ ਨਾ, ਮੈਨੂੰ ਤਾਂ ਪਾਉਣਾ ਹੀ ਨਹੀਂਗਾ ਨਾ ਮੇਰੇ ਤੋਂ ਇਹ ਜਿਹੇ ਲੱਛਣ ਹੋਣ, ਤੀਵੀਆਂ ਹੈਗੀਆਂ ਬਥੇਰੇ ਤੇ ਲੱਛਣ ਕਰਨ ਵਾਲੀਆਂ।